ਚਲੋ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਕੀ ਮੰਤਵ ਹੈ ਇਹਦਾ?
ਸਭ ਤੋਂ ਪਹਿਲਾਂ ਮੈਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਮੁੱਚੇ ਭਰਾਵਾਂ ਦਾ ਧੰਨਵਾਦ। ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਜਿਹੜਾ ਸਾਡੇ ਕੱਲ੍ਹ ਯੂਨੀਅਨ 'ਚ ਪ੍ਰਧਾਨ ਬਣਨ ਤੋਂ ਬਾਅਦ ਕੋਈ ਇੰਸਟੀਚਿਊਟ ਹੋਇਆ, ਉਹਦੇ ਸੰਬੰਧ 'ਚ ਰੱਖੀ ਹੈ। ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡਾ ਉਹ ਛੋਟਾ ਭਰਾ ਮਨਜੀਤ ਕਾਕੇ ਨੂੰ ਤੰਦਰੁਸਤੀ ਬਖਸ਼ੇ। ਦੂਜੀ ਗੱਲ ਦੇਖੋ ਇਹ ਹੈ, ਜਿਹੜੇ ਸਾਡੇ ਯੂਨੀਅਨ ਦੇ ਆਗੂ ਵੀ ਨੇ ਜਾਂ ਬਾਹਰਲੀਆਂ ਪਾਰਟੀਆਂ ਦੇ ਆਗੂ ਨੇ, ਚਾਹੇ ਸਾਡੇ ਉਹ ਸਾਡੇ ਬੀਜੇਪੀ ਦੇ ਆਗੂ ਨੇ, ਮੈਂ ਬੇਨਤੀ ਕਰਦਾ ਸਾਡਾ ਇੱਕ ਸਾਡਾ ਰੁਜ਼ਗਾਰ ਹੈ ਜਿਹਦੇ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ 20-25 ਹਜ਼ਾਰ ਬੰਦਾ ਜੁੜਿਆ ਹੋਇਆ, ਕਿਉਂਕਿ ਜਿਹੜਾ ਟਰਾਂਸਪੋਰਟ ਦਾ ਧੰਦਾ ਹੈ, ਇਹ ਕਿਸਾਨੀ ਤੋਂ ਬਾਅਦ ਜੇ ਕੋਈ ਸਮਾਜ ਸੇਵਾ ਦਾ ਜਾਂ ਸੇਵਾ ਦਾ ਧੰਦਾ, ਉਹ ਟਰਾਂਸਪੋਰਟ ਦਾ ਧੰਦਾ ਹੈ। ਪਿਛਲੇ ਦਿਨ ਮੰਨ ਲਓ ਤਕਰੀਬਨ 2007 ਚ ਪਹਿਲਾਂ ਮੈਨੂੰ ਸਰਕਾਰ ਵੱਲੋਂ ਮੰਨ ਲਓ ਭਾਈਚਾਰਕ ਦੀ ਸਹਿਮਤੀ ਨਾਲ ਬਾਬੂ ਨੇ ਬੁਲਾ ਕੇ ਮੈਨੂੰ ਪ੍ਰਧਾਨ ਬਣਾਇਆ। ਉਸ ਤੋਂ ਬਾਅਦ ਹਰਜੀਤ ਸਿੰਘ ਬੀਟਾ ਬਣਿਆ, ਜਿਹੜਾ ਆਪਰੇਟਰਾਂ ਨੇ ਬਿਨਾਂ ਵੋਟਾਂ ਤੋਂ ਬਣਾਇਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿੰਨਾ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ, ਉਹ 'ਚ ਇਲੈਕਸ਼ਨ ਹੁੰਦੀ ਰਹੀ, ਸਾਲ ਬਾਅਦ ਇਲੈਕਸ਼ਨ ਹੁੰਦੀ। ਉਸ ਤੋਂ ਬਾਅਦ ਜਿਹੜਾ ਸਾਡਾ ਟਰੱਕ ਯੂਨੀਅਨ ਦਾ ਸਿਸਟਮ ਰਿਹਾ, ਇਲੈਕਸ਼ਨ ਕੋਈ ਜਿੱਤੇ ਹਾਰੇ, ਉਸ ਤੋਂ ਬਾਅਦ ਅਸੀਂ ਭਾਈਚਾਰਕ ਤੌਰ ਤੇ ਕੰਮ ਕਰਦੇ ਹਾਂ, ਤਾਂ ਹੀ ਅੱਜ ਸਾਡਾ ਟਰੱਕ ਯੂਨੀਅਨ ਦਾ ਜਿਹੜਾ ਕੰਮ ਵੱਧ ਫੁੱਲ ਰਿਹਾ, ਕਿਉਂਕਿ ਟੈਂਡਰਾਂ ਦਾ ਕੰਮ ਹੈ, ਕੋਈ ਵੀ ਜੇ ਸਾਬਕਾ ਪ੍ਰਧਾਨ ਜਿਹੜਾ ਮੌਜੂਦਾ ਪ੍ਰਧਾਨ ਉਹਦੇ ਮੁਤਾਬਕ ਹੀ ਕੰਮ ਕਰਦੇ ਹੁੰਦੇ ਨੇ। ਤੇ ਉਸ ਤੋਂ ਬਾਅਦ 2017 ਚ ਕਾਂਗਰਸ ਦੀ ਸਰਕਾਰ ਬਣ ਗਈ। 2017 ਚ ਇੱਕ ਵਾਰੀ ਇਲੈਕਸ਼ਨ ਹੋਈ, ਵਿਪਨ ਕੁਮਾਰ ਸ਼ਰਮਾ ਜੀ ਚੋਣ ਜਿੱਤੇ। ਇਲੈਕਸ਼ਨ ਤੋਂ ਬਾਅਦ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਯੂਨੀਅਨਾਂ ਭੰਗ ਕਰਤੀਆਂ। ਉਹ ਯੂਨੀਅਨਾਂ ਭੰਗ ਦੇ ਕਾਰਨ ਕਰਕੇ ਉਦੋਂ ਬਾਅਦ ਸਰਕਾਰ ਇਲੈਕਸ਼ਨ ਕਰਾਉਣੋਂ ਹਟ ਗਈ ਵੀ ਇਹ ਜੀ ਯੂਨੀਅਨਾਂ ਭੰਗ ਨੇ। ਅਸੀਂ ਜਿਹੜੇ ਸਾਡੇ ਸਾਰੇ ਆਗੂ ਆ, ਚਾਹੇ ਪਹਿਲਾਂ ਅਕਾਲੀ ਦਲ ਦੀ ਸਰਕਾਰ ਮੌਕੇ ਲਾ ਲਓ, ਅਸੀਂ ਉਸ ਬੰਦੇ ਨੂੰ ਹੀ ਚੋਣ ਲੜਾਉਂਦੇ ਤੇ ਵੀ ਜਿਹੜਾ ਅਕਾਲੀ ਦਲ ਉਸ ਪਾਰਟੀ ਨਾਲ ਸਰਕਾਰ ਜੇ ਪ੍ਰਧਾਨ ਬਣ ਜੇ, ਉਹ ਐਮਐਲਏ ਲਵੇ ਜਾ ਕੇ, ਕਿਸੇ ਮਿਨਿਸਟਰ ਲਵੇ ਜਾ ਕੇ ਸਾਡੀ ਯੂਨੀਅਨ ਦੀ ਗੱਲ ਕਰ ਸਕੇ। ਇਸੇ ਤਰ੍ਹਾਂ ਹੀ ਕਾਂਗਰਸ ਦੀ ਸਰਕਾਰ ਮੌਕੇ ਹੁੰਦਾ ਰਿਹਾ। ਕਾਂਗਰਸ ਦੀ ਸਰਕਾਰ ਮੌਕੇ ਵੀ ਮੰਨ ਲਓ ਕਾਂਗਰਸ ਦੇ ਹੀ ਆਗੂ ਚੋਣ ਲੜਦੇ ਰਹੇ। ਆਪ 'ਚ ਲੜੀ ਪਹਿਲੀ ਵਾਰ ਵਿਪਨ ਕੁਮਾਰ ਸ਼ਰਮਾ ਨੇ ਲੜੀ, ਸੁਖਜਿੰਦਰ ਬਿੱਟੂ ਨੇ ਲੜੀ, ਜਗਮੀਤ ਸਿੰਘ ਭੋਲਾ ਨੇ ਲੜੀ।
ਜੀ।
ਉਹ 'ਚੋਂ ਜਿੱਤ ਪ੍ਰਾਪਤ ਵਿਪਨ ਕੁਮਾਰ ਸ਼ਰਮਾ ਦੀ। ਇਲੈਕਸ਼ਨ ਤੋਂ ਬਾਅਦ ਉਦੋਂ ਬਾਅਦ ਫਿਰ ਉਹ ਸਭ ਇਕੱਠੇ ਹੋ ਗਏ। ਉਦੋਂ ਬਾਅਦ ਸਰਕਾਰ ਨੇ ਯੂਨੀਅਨਾਂ ਭੰਗ ਕਰਤੀਆਂ। ਅਸੀਂ ਚਲੋ ਸੰਘਰਸ਼ ਕਰਿਆ, ਆਲ ਓਵਰ ਪੰਜਾਬ 'ਚ ਚੱਲਿਆ, ਚਲੋ ਸਰਕਾਰ ਉਹੀ ਉਸੇ ਸਿਸਟਮ ਚੱਲਦਾ ਰਿਹਾ। ਇਲੈਕਸ਼ਨ 'ਚ ਇਹਨਾਂ ਨੇ ਸਮਾਂ ਆਉਂਦਾ ਬਹਿ ਕੇ ਅਸੀਂ ਭਾਈਚਾਰਕ ਤੌਰ 'ਤੇ ਬਣਾ ਕੇ ਇਹਨਾਂ ਨੂੰ, ਜਿਹੜੇ ਇਹਨਾਂ ਦਾ ਆਪਦਾ ਪਾਰਟੀ ਵੱਲੋਂ ਬਹਿ ਕੇ ਹੁੰਦਾ ਵੀ ਇਹਨੂੰ ਐਤਕੀ ਪ੍ਰਧਾਨ ਬਣਾਇਆ, ਅਸੀਂ ਯੂਨੀਅਨ 'ਚ ਪੁਰਾਣਾ ਹਿਸਾਬ ਪ੍ਰਧਾਨ ਹਿਸਾਬ ਦੇ ਦਿੰਦਾ, ਨਵਾਂ ਬਣ ਜਾਂਦਾ। ਕਿਉਂਕਿ ਬੰਟੂ ਚੋਣ ਲੜਿਆ, ਉਦੋਂ ਬਾਅਦ ਪ੍ਰਧਾਨ ਬਣਿਆ ਸੁਖਜਿੰਦਰ ਸਿੰਘ ਬਿੱਟੂ 1-2 26/2 ਨੂੰ ਫਿਰ ਜਗਮੀਤ ਸਿੰਘ ਬਣ ਗਿਆ ਨਾ, ਵਿਪਨ ਕੁਮਾਰ ਜੀ ਬਣ ਗਿਆ ਦੁਬਾਰੇ ਭਾਈਚਾਰਕ ਤੌਰ 'ਤੇ।
26/2 ਕਿਹੜੀ ਕਿਹੜੀ ਸਨ?
ਇਹ 19 'ਚ ਜੀ।
19 ਜੀ। 19 ਚ ਜੀ।
ਫਿਰ ਵਿਪਨ ਕੁਮਾਰ ਤੋਂ ਬਾਅਦ 20 ਚ ਜਗਮੀਤ ਸਿੰਘ ਭੋਲਾ ਪ੍ਰਧਾਨ ਬਣ ਗਿਆ।
ਜੀ।
ਉਸੇ ਤਰ੍ਹਾਂ ਚੱਲਦਾ ਰਿਹਾ ਜਿਵੇਂ ਕੱਲ੍ਹ ਪ੍ਰਕਿਰਿਆ ਹੋਈ ਹੈ, ਇਹ ਕੋਈ ਨਵੀਂ ਪ੍ਰਕਿਰਿਆ ਨਹੀਂ ਹੋਈ। ਉਦੋਂ ਬਾਅਦ 21 ਚ ਫਿਰ ਸੁਖਜਿੰਦਰ ਸਿੰਘ ਬਿੱਟੂ ਬਣ ਗਿਆ।
ਐਮਐਲਏ ਦੀ ਥਾਪਣਾ ਨਾਲ ਬਣਦਾ ਜੀ ਪ੍ਰਧਾਨ?
ਨਹੀਂ ਨਹੀਂ, ਭਾਈਚਾਰਕ ਸਾਡੀ ਸਾਂਝ ਹੈ।
ਭਾਈਚਾਰਕ ਸਾਂਝ ਨਾਲ।
ਸਾਂਝ ਦੇਖੋ, ਕਿਤੇ ਸੀਨੀਅਰ ਆਗੂ ਜਿਵੇਂ ਪਹਿਲਾਂ ਬਜਿੰਦਰ ਸਿੰਗਲਾ ਸੀ, ਉਹਨਾਂ ਦੀ ਰਾਏ ਲੈ ਕੇ ਆਪ 'ਚ ਬਹਿ ਕੇ ਬਣਾ ਲੈਂਦੇ ਵੀ ਆਪਾਂ ਇਹਨਾਂ ਨੂੰ ਉਹ ਬਣਾਉਣਾ। ਇਹ ਕੋਈ ਕਿਸੇ ਦਾ ਥਾਪੜਾ ਨਹੀਂ ਹੁੰਦਾ।
ਇਹ ਤੁਸੀਂ ਮੰਨਦੇ ਹੋ ਪ੍ਰਧਾਨ ਜੀ ਵੀ ਐਮਐਲਏ ਦੀ ਜਾਂ ਸਰਕਾਰ ਦੀ ਕੋਈ ਇੰਟਰਫੇਰੈਂਸ ਨਹੀਂ ਹੁੰਦੀ ਯੂਨੀਅਨ 'ਚ?
ਨਹੀਂ, ਦੇਖੋ, ਕੋਈ ਇੰਟਰਫੇਰੈਂਸ ਨਹੀਂ। ਇੰਟਰਫੇਰੈਂਸ ਸਾਡੀ ਯੂਨੀਅਨਾਂ 'ਚ ਹੁੰਦੀਆਂ ਨੇ, ਉਨੀਆਂ ਹੁੰਦੀਆਂ ਨੇ, ਲੇਕਿਨ ਜਦੋਂ ਸਾਨੂੰ ਕਿਸੇ ਕੰਮ 'ਤੇ ਸਾਡੀ ਕੰਮ ਦੀ ਲੋੜ ਹੈ, ਸਾਡਾ ਪ੍ਰਧਾਨ ਉਹਨਾਂ ਲਵੇ ਜਾਂਦਾ ਹੈ, ਸਾਡੇ ਸਾਰੇ ਆਪਰੇਟਰ ਜਾਂਦੇ ਨੇ। ਉਹ 'ਚ ਜਿਵੇਂ ਸਾਡੇ ਰੇਟਾਂ ਦਾ ਰੌਲਾ ਹੁੰਦਾ, ਉਹ 'ਚ ਵਿੱਚ ਬਹਿ ਕੇ ਜੇ ਕਿਤੇ ਲੋੜ ਹੈ ਡੀਸੀ ਨੂੰ ਫੋਨ ਕਰਾਉਣ ਦਾ ਕਿਤੇ ਨੂੰ, ਉਹ ਐਮਐਲਏ ਸਾਹਿਬ ਕਰਦੇ ਨੇ, ਚਾਹੇ ਉਹ ਅਕਾਲੀ ਦਲ ਮੌਕੇ ਬਾਬੂ ਪ੍ਰਕਾਸ਼ ਚੰਦ ਗਰਗ ਹੋਇਆ, ਚਾਹੇ ਬਜਿੰਦਰ ਸਿੰਗਲਾ ਜੀ ਹੋਏ, ਚਾਹੇ ਉਦੋਂ ਬਾਅਦ ਹੁਣ ਨਰਿੰਦਰ ਕੌਰ ਭਰਾ ਜੀ।
ਨਹੀਂ, ਇਹ ਵੀ ਤੁਹਾਡਾ ਇੱਕ ਮਿਸ਼ਨ ਹੁੰਦਾ, ਸਪੈਸ਼ਲ ਮੋਟਿਵ ਹੁੰਦਾ ਕਿ ਜਿਹੜਾ ਮੌਜੂਦਾ ਸਰਕਾਰ ਦਾ ਐਮਐਲਏ ਹੈ ਉਹ ਜਾਂ ਪਾਰਟੀ ਹੈ, ਉਸੇ ਦਾ ਤੁਹਾਡਾ ਪ੍ਰਧਾਨ ਆਵੇ।
ਹਾਂ, ਇਹ ਸਾਡਾ ਮੋਟਿਵ ਹੈ ਵੀ ਸਾਡੀ ਯੂਨੀਅਨ ਦਾ ਕੰਮ ਸਹੀ ਤਰੀਕੇ ਚੱਲੀ ਜਾਵੇ, ਕਿਉਂਕਿ ਦੇਖੋ ਸਾਡੇ ਕੁਛ ਆਪਰੇਟਰ ਇਹੋ ਜਿਹੇ ਨੇ ਭਰਾ ਜਿਨ੍ਹਾਂ ਦੇ ਕਾਗਜ਼ ਪੱਤਰਾਂ ਦੀ ਕਮੀ ਹੈ, ਉਹ ਲੋਕਲ ਉਸ ਨਾਲ ਮਤਲਬ ਪ੍ਰਧਾਨ ਦੇ ਕਹਿਣ ਮੁਤਾਬਕ ਉਹ ਚੱਲ ਪੈਂਦਾ।
ਹਾਂ ਜੀ। ਜੀ।
ਜੇ ਸਰਕਾਰ ਨਾਲ ਤਾਲਮੇਲ ਨਾ ਹੋਵੇ ਤਾਂ ਉਹ ਦਿੱਕਤ ਆਉਂਦੀ ਹੈ ਗਰੀਬ ਆਪਰੇਟਰਾਂ ਨੂੰ ਜਿਨ੍ਹਾਂ ਦੀ ਦਿੱਕਤ ਹੈ।
ਜੀ।
ਉਦੋਂ ਬਾਅਦ 2022 ਚ ਜਦੋਂ ਪਹਿਲੀ ਵਾਰ ਸਰਦਾਰ ਹਰਦੀਪ ਸਿੰਘ ਪ੍ਰਧਾਨ ਬਣਾਇਆ, ਉਦੋਂ ਪਹਿਲਾਂ ਚਰਨਜੀਤ ਚੰਨੀ ਟਰੱਕ ਯੂਨੀਅਨ ਬਹਾਲ ਕਰ ਗਿਆ।
ਜੀ।
ਸਾਡੀ ਬੀਬਾ ਨਰਿੰਦਰ ਕੌਰ ਭਰਾ ਜੀ ਨੇ ਵੀ ਆ ਕੇ ਯੂਨੀਅਨ 'ਚ ਕਿਹਾ ਵੀ ਅਸੀਂ ਤੁਹਾਡੀ ਇਲੈਕਸ਼ਨ ਕਰਾਇਆ ਕਰਾਂਗੇ, ਜਦੋਂ ਇਲੈਕਸ਼ਨ ਹੋਈ, ਵੋਟਾਂ ਹੋਈਆਂ।
ਜੀ।
ਉਦੋਂ ਬਾਅਦ 2017 'ਚ ਪ੍ਰਧਾਨ ਸਰਕਾਰ ਬਣਨ ਸਾਰ ਆ ਕੇ ਹਰਦੀਪ ਨੂੰ ਪ੍ਰਧਾਨ ਬਣਾਤਾ, 22 ਚ, ਸੌਰੀ 22 ਚ ਪ੍ਰਧਾਨ ਬਣਾਤਾ।
22 ਚ ਜੀ। 22 ਚ।
ਉਹਦੇ ਵਿਰੋਧ 'ਚ ਮੈਂ ਤੇ ਵਿਪਨ ਕੁਮਾਰ ਸ਼ਰਮਾ ਨੇ ਤੇ ਸਮੂਹ ਆਪਰੇਟਰਾਂ ਨੇ ਅਸੀਂ ਇੱਕ ਵੱਖਰਾ ਧਰਨਾ ਲਾਇਆ।
ਜੀ।
ਜਿਹੜੇ ਅੱਜ ਆਗੂ ਸਾਡੇ ਕਹਿੰਦੇ ਨਾ ਵੀ ਦੋ ਪ੍ਰਧਾਨਾਂ ਨੇ ਨਾਲ ਯੂਨੀਅਨ ਚੱਲਦੀ, ਅਸੀਂ ਦੋ ਹੀ ਉਦੋਂ ਵਿਰੋਧ ਕਰਦੇ ਤੇ ਬਾਕੀ ਸਾਰੇ ਪ੍ਰਧਾਨ ਹਰਦੀਪ ਨਾਲ ਸਹਿਮਤ ਤੇ, ਔਰ ਉਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਸਰਕਾਰ ਮੁਤਾਬਕ ਆਪਣਾ ਕੰਮ ਚੱਲਣਾ, ਵੀ ਤੁਸੀਂ ਇਹ ਧਰਨਾ ਚੱਕ ਲਓ। ਅਸੀਂ ਉਹ ਧਰਨਾ ਚੱਕ ਲਿਆ।
ਕੀ ਪ੍ਰਧਾਨ ਜੀ, ਜਦੋਂ ਧਰਨਾ ਲਾਇਆ ਉਦੋਂ ਤੁਹਾਨੂੰ ਪਤਾ ਨਹੀਂ ਸੀ ਵੀ ਸਰਕਾਰ ਦੇ ਮੁਤਾਬਕ ਹੀ ਚੱਲਣਾ ਪੈਂਦਾ?
ਨਹੀਂ ਨਹੀਂ, ਦੇਖੋ ਉੱਥੇ ਉਦੋਂ ਬੀਬਾ ਜੀ ਸਾਨੂੰ ਕਹਿ ਕੇ ਗਈ ਸੀ ਨਾ ਮੈਂ ਚੋਣ ਕਰਾਉਂਗੀ।
ਕੀ ਉਦੋਂ ਬਾਅਦ ਕੋਈ ਚੋਣ ਹੋਈ ਬੀਬਾ ਜੀ?
ਉਦੋਂ ਬਾਅਦ ਉਦੋਂ ਕਹਿ ਗਈ, ਉਦੋਂ ਬਾਅਦ ਫਿਰ ਸੀਐਮ ਭਗਵੰਤ ਮਾਨ ਨੇ ਯੂਨੀਅਨਾਂ ਭੰਗ ਕਰਤੀਆਂ। ਠੀਕ ਹੈ, ਦੁਬਾਰੇ ਅਸੀਂ ਇਸ ਮਸਲੇ ਤੇ ਮੰਨ ਲਓ ਦੁਬਾਰੇ ਉਦੋਂ ਬਾਅਦ ਚੱਲਿਆ ਬਹਿ ਕੇ ਇਹਨਾਂ ਦਾ ਸਾਰੇ ਮੰਨ ਲਓ ਪ੍ਰਗਟ ਸਿੰਘ ਜੀ ਚੋਣ ਲੜਨ ਲੱਗੇ, ਗੁਰਪ੍ਰੀਤ ਜੀ ਲੱਗ ਗਏ ਤੇ ਇਹ ਮਨਜੀਤ ਸਿੰਘ ਕਾਕਾ ਲੜਨ ਲੱਗ ਗਏ ਤੇ ਲਵਲੀ ਕਾਕੜਾ ਲੜਨ ਲੱਗ ਗਏ, ਠੀਕ ਹੈ।
ਕਾਕੜਾ।
ਇਹ ਚਾਰਾਂ ਦਾ ਬਹਿ ਕੇ ਆਪ 'ਚ ਇਹਨਾਂ ਨੇ ਬਹਿ ਕੇ ਸਾਰੀਆਂ ਬਲਾਕ ਜਥੇਬੰਦੀ ਨੇ ਤੇ ਐਮਐਲਏ ਸਾਹਿਬ ਨੇ ਬਹਿ ਕੇ ਇਹਨਾਂ ਦੀ ਸਹਿਮਤੀ ਕਰਾਤੀ ਵੀ ਭਾਈ ਐ ਬਣ ਜਾਓ ਵੀ ਉਹਨਾਂ ਦਾ ਆਪਦਾ ਸਾਨੂੰ ਕੋਈ ਸਿਸਟਮ ਨਹੀਂ, ਬਹਿ ਕੇ ਹੋ ਗਿਆ ਇਹਨਾਂ ਦਾ ਭਾਈ, ਸਾਨੂੰ ਨਹੀਂ ਪਤਾ ਐਮਐਲਏ ਦੇ ਬੈਠਾ ਕਿੱਥੇ ਬੈਠੇ ਨੇ।
ਜੀ। ਠੀਕ ਹੈ ਜੀ।
ਪਰ ਅਸੀਂ
ਜਿਵੇਂ ਹੁਣ ਕਿਹਾ ਸੀ ਵੀ ਉਹਨਾਂ ਨੇ ਪਰਚੀਆਂ ਪਾਈਆਂ ਸੀ ਪਹਿਲੇ ਨੰਬਰ ਤੇ, ਦੂਜੇ ਨੰਬਰ।
ਨਹੀਂ, ਉਹ ਮੈਂ ਦੱਸੂਗਾ ਜੀ ਉਸੇ ਗੱਲ ਪਰਚੀਆਂ ਉਹ ਦੱਸਾਂਗੇ ਜਦ ਅਸੀਂ ਇਲੈਕਸ਼ਨ ਦੀ ਸਰਕਾਰ ਇਲੈਕਸ਼ਨ ਕਰਾਉਣਾ ਨਹੀਂ ਚਾਹੁੰਦੀ ਇਸ ਦੀ।
ਹੂੰ
ਮੰਨ ਲਓ ਕਿਹੜਾ ਪ੍ਰਸ਼ਾਸਨ ਲਵੇ ਜਦੋਂ ਯੂਨੀਅਨ ਭੰਗ ਹੈ, ਨਾ ਕੋਈ ਤਹਿਸੀਲਦਾਰ ਸਕਦਾ ਨਾ ਕੋਈ ਹੈ, ਕਿਉਂਕਿ ਫਿਰ ਲਾ ਐਂਡਰ ਦੀ ਸਥਿਤੀ ਖਰਾਬ ਹੁੰਦੀ ਹੈ, ਐਸਡੀਐਮ ਬਿਨਾਂ ਨਹੀਂ ਹੋ ਸਕਦੀ, ਤਹਿਸੀਲਦਾਰ ਬਿਨਾਂ ਨਹੀਂ ਹੋ ਸਕਦੀ। ਉਸ ਤੋਂ ਬਾਅਦ ਆ ਕੇ ਸਾਡੇ ਵੀ ਅਸੀਂ ਆ ਕੇ ਮੰਨ ਲਓ ਹਿਸਾਬ ਹਰਦੀਪ ਸਿੰਘ ਨੇ ਦੇਤਾ ਸੀ। ਉਦੋਂ ਬਾਅਦ ਪਕਾਰ ਤੇ ਜਾ ਕੇ ਜਿਹੜਾ ਸਾਡਾ ਉਦੋਂ ਟੁੱਟਿਆ ਇਹ ਕੰਮ ਆ ਮੰਨ ਲਓ। ਪਰ ਅਸੀਂ ਫੇਰ ਵੀ ਐਂ ਕਹਿਣਾ ਵੀ ਅਸੀਂ ਅੱਜ ਵੀ ਕਹਿਣਾ ਵੀ ਟਰੱਕ ਯੂਨੀਅਨ ਦਾ ਜਿਹੜਾ ਸਿਸਟਮ ਹੈ ਸਰਕਾਰ ਬਿਨਾਂ ਨਹੀਂ ਚੱਲ ਸਕਦਾ, ਉਹ 'ਚ ਕਿਸੇ ਵੀ ਲੀਡਰ ਦੀ ਨਹੀਂ ਹੁੰਦੀ, ਅਸੀਂ ਭਾਈਚਾਰਕ ਤੌਰ 'ਤੇ ਕਰਦੇ ਹਾਂ। ਉਦੋਂ ਸਰਦਾਰ ਰਣਜੀਤ ਸਿੰਘ ਤੂਰ ਨੇ ਆ ਕੇ ਅਸੀਂ ਸਾਰੇ ਜਦ ਸਾਨੂੰ ਆ ਗਿਆ ਵੀ ਯਾਰ ਆਪਾਂ ਇੱਦਾਂ ਇਹਨਾਂ ਦਾ ਐਂ ਲੰਘਾ ਲਈਏ, ਕੈਂਡੀਡੇਟ ਆਪ ਹੀ ਬਹਿ ਕੇ ਕਰ ਲਈਏ। ਅਸੀਂ ਸਾਰੇ ਬੰਦਿਆਂ ਨੇ ਫੈਸਲਾ ਕਰ ਲਿਆ ਵੀ ਜਿਹੜੇ ਚਾਰ ਕੈਂਡੀਡੇਟ ਨੇ ਇਹਨਾਂ ਦੇ ਇਹ ਬਣ ਜਾਣਗੇ, ਸਾਨੂੰ ਕੀ ਹੈ, ਅਸੀਂ ਤਾਂ ਯੂਨੀਅਨ ਦਾ ਕੰਮ ਚਾਹੁੰਦੇ ਹਾਂ ਜਿਹੜੇ ਅਸੀਂ ਉਹ ਕਰਿਆ। ਉਹ 'ਚ ਉਹਨਾਂ ਨੇ ਵੀ ਆ ਕੇ ਬਣਾ ਲਿਆ, ਪ੍ਰਗਟ ਸਿੰਘ ਪ੍ਰਧਾਨ ਬਣ ਗਿਆ। ਉਦੋਂ ਬਾਅਦ ਗੁਰਪ੍ਰੀਤ ਪ੍ਰਧਾਨ ਦੀ ਗੱਲ ਚੱਲੀ ਤੇ ਮੈਂ ਉਹੀ ਗੱਲ ਤੁਸੀਂ ਹਾਂ ਤੁਹਾਡੀ ਗੱਲ ਹੈ ਗੁਰਪ੍ਰੀਤ ਦੀ ਵਾਰੀ ਦੀ, ਪਰ ਜਿੱਥੇ ਕਿੱਥੇ ਵਾਰੀ ਦੀ ਕਮੀ ਆਈ, ਪਿਛਲੀ ਵਾਰ ਮਨਜੀਤ ਸਿੰਘ ਕਾਕਾ ਜਾ ਕੇ ਲੀਡਰਾਂ ਲਵੇ ਸਾਰੇ ਬੰਦਿਆਂ ਲਵੇ ਰੌਲਾ ਪਾਉਣ ਲੱਗਾ ਵੀ ਮੈਨੂੰ ਬਣਾਓ।
ਗੁਰਪ੍ਰੀਤ ਦੀ ਵੀ ਵਾਰੀ ਸੀ ਜੀ।
ਉੱਥੇ ਬੋਲ ਕੇ ਵੀ ਆਇਆ, ਉੱਥੇ ਮੰਨ ਲਓ ਸਾਨੂੰ ਜਿੱਥੇ ਪਤਾ ਲੱਗਾ ਸਾਨੂੰ, ਅਸੀਂ ਤਾਂ ਜਿੱਕੜਾ ਜਾਣਾ ਉੱਥੇ ਬੋਲ ਕੇ ਵੀ ਆਏ ਨੇ, ਠੀਕ ਹੈ। ਉਹ ਤੋਂ ਬਾਅਦ ਐਤਕੀ ਮੰਨ ਲਓ ਵਿੱਕੀ ਬਾਜਵੇ ਦਾ ਉੱਥੇ ਫੈਸਲਾ, ਕਾਕਿਆਂ ਦਾ ਮੰਨ ਲਓ ਪਾਰਟੀ 'ਚ ਕੰਮ ਨਹੀਂ ਕਰਦਾ, ਪਾਰਟੀ ਵਰਕਰਾਂ ਦਾ ਹੋਇਆ ਹੋਇਆ, ਯੂਨੀਅਨ ਵਾਲੇ ਮੰਨ ਲਓ ਸਿਸਟਮ 'ਚ ਅਸੀਂ ਭਾਈਚਾਰਕ ਤੌਰ 'ਤੇ ਬਣਾ ਲਿਆ ਵੀ ਯਾਰ ਐਤਕੀ ਵਿੱਕੀ ਬਾਜਵੇ ਨੂੰ ਬਣਾ ਲਈਏ। ਕਾਕੇ ਦੀ ਵੀ ਗੱਲ ਚੱਲਦੀ ਦੇਖੋ ਚੱਲੀ ਗਈ, ਪਰ ਲਾਸਟ ਪ੍ਰਧਾਨ ਤਾਂ ਇੱਕ ਨੇ ਬਣਨਾ।
ਨਹੀਂ, ਪਰਚੀ ਦੇ ਵਿੱਚ ਹੈਗਾ
ਇਹ ਪ੍ਰਧਾਨ ਜੀ ਇੱਕ ਖੜ ਜਾਓ,
ਨਹੀਂ, ਪਰਚੀਆਂ
ਸੀਗਾ ਉਹਦਾ ਨਾਮ ਤੀਜੇ ਸਾਲ ਦੇ ਵਿੱਚ ਮੈਨੂੰ
ਖੜ੍ਹੇ
ਨਹੀਂ,
ਲੱਗਦਾ ਜਿਹੜੀ
ਨਹੀਂ ਨਹੀਂ, ਹਾਂਜੀ,
ਦੇਖੋ ਪਰਚੀ 'ਚ ਮੈਂ ਤਾਂ ਵਿੱਚ ਨਹੀਂ ਤੀ ਜੀ, ਪਰ ਉਹ
ਠੀਕ ਹੈ ਜੀ।
ਇੱਕ ਇੱਕ ਪ੍ਰਧਾਨ ਜੀ, ਇੱਕ ਬੀਬਾ ਜੀ ਵੱਲੋਂ ਐਮਐਲਏ ਵੱਲੋਂ ਇਹ ਐਲਾਨ ਕੀਤਾ ਸੀ ਵੀ ਜਿਹੜਾ ਮੈਂਬਰ ਬਣੂਗਾ ਕਮੇਟੀ ਦਾ,
ਜਿਹੜੀ ਗੱਲ ਹਾਂਜੀ ਹਾਂ ਹਾਂਜੀ
ਉਹ ਪ੍ਰਧਾਨ ਨਹੀਂ ਬਣੂਗਾ।
5 ਮੈਂਬਰੀ ਕਮੇਟੀ ਬਣਦੀ ਆ, ਜਾਂ ਜਿਹੜਾ ਪ੍ਰਧਾਨ ਬਣ ਗਿਆ ਉਹਨੂੰ ਅਗਲੀ ਵਾਰ ਉਹ ਇਲੈਕਸ਼ਨ ਦੇ ਵਿੱਚ ਨਹੀਂ ਹੋਊਗਾ, ਉਹਨੂੰ ਬਾਹਰ ਕੱਢ ਦਾਂਗੇ।
ਨਹੀਂ ਸਾਡੇ ਲਈ ਤਾਂ ਇਹ ਕੋਈ ਹੈ ਨਹੀਂ ਜੀ।
ਇਹ ਵੀ
ਨਹੀਂ ਸਾਡੀ ਯੂਨੀਅਨ 'ਚ ਤਾਂ ਕੋਈ ਮਤਾ ਨਹੀਂ ਪਿਆ ਸੀ, ਸਾਡੀ ਯੂਨੀਅਨ 'ਚ ਇੱਕ ਮਤਾ ਪਿਆ ਸੀ ਯੂਨੀਅਨ 'ਚ, ਮੇਰੀ ਬੇਨਤੀ, ਸਾਡੀ ਯੂਨੀਅਨ 'ਚ ਇੱਕ ਮਤਾ ਪਿਆ ਸੀ ਵੀ ਜਿਹੜਾ ਆਪਰੇਟਰ 10 ਸਾਲ ਪੁਰਾਣਾ ਉਹੀ ਹੀ ਪ੍ਰਧਾਨ ਬਣਾਉਣਾ ਚਾਹੀਦਾ।
ਯੂਨੀਅਨ 'ਚ ਨਹੀਂ ਜੀ, ਬੀਬਾ ਜੀ ਵੱਲੋਂ ਜੋ ਚਾਰ ਪਰਚੀਆਂ ਕੱਢੀਆਂ ਨੇ। ਹੂੰ।
ਉਸੇ ਗੱਲ 'ਤੇ ਸਾਡੀ ਯੂਨੀਅਨ 'ਚ ਮਤਾ ਪਿਆ ਸੀ। ਦੇਖੋ ਪ੍ਰਧਾਨ ਕੋਈ ਵੀ ਬਣ ਸਕਦਾ, ਉਹ ਬਣ ਗਿਆ। ਇਹ ਪਿਛਲੇ ਸਮੇਂ ਤੋਂ ਚੱਲ ਰਹੀ ਹੈ ਰੀਤ, ਕੋਈ ਨਵੀਂ ਨਹੀਂ ਚੱਲੀ। ਅਸੀਂ ਫਿਰ ਤੁਹਾਡੇ ਅਸੀਂ ਕਹਿੰਦੇ ਵੀ ਮਨਜੀਤ ਸਿੰਘ ਕਾਕਾ ਦੀ ਸਿਹਤ ਤੰਦਰੁਸਤ ਹੋਵੇ, ਸਾਡੇ ਲਈ ਉਹ ਸਾਡਾ ਛੋਟਾ ਭਾਈ ਵੀ ਹੈ ਔਰ ਸਾਡਾ ਰੁਜ਼ਗਾਰ ਵੀ ਹੈ। ਲੇਕਿਨ ਜੇ ਕਿਤੇ ਸਾਨੂੰ ਪਰ ਜਿਹੜੇ ਸਾਡੇ ਉੱਪਰ ਆਗੂ ਸਾਹਿਬਾਨ ਨੇ, ਚਾਹੇ ਉਹ ਬੀਜੇਪੀ ਦੇ ਆਗੂ ਨੇ, ਚਾਹੇ ਕਿਸੇ ਵੀ ਪਾਰਟੀ ਦੇ ਆਗੂ ਨੇ, ਹਰ ਇੱਕ ਸਮੇਂ ਮਾੜਾ ਮੋਟਾ ਇਦਾਂ ਦਾ ਕੁਛ ਧੱਕਾ ਹੋਇਆ ਸਾਡੇ, ਸਾਨੂੰ ਤਾਂ ਆ ਕੇ ਇੱਧਰ ਨੂੰ ਆ ਜਾਂਦਾ। ਅਸੀਂ ਕਹਿੰਦੇ ਵੀ ਉਹਨੂੰ ਸਾਡੀ ਸੰਸਥਾ ਨੂੰ ਦੇਖਦੇ ਹੋਏ ਉਹਨੂੰ ਇਹਨੂੰ ਪੋਲੀਟੀਕਲ ਹੋਣਾ ਬਣਾਉਣ। ਉਹਨਾਂ ਦਾ ਐਮਐਲਏ ਸਾਹਿਬ ਨਾਲ ਕੋਈ ਹੈਗਾ, ਐਮਐਲਏ ਦੇ ਖਿਲਾਫ ਜੋ ਮਰਜ਼ੀ ਕਰਨ, ਪਰ ਸਾਡੀ ਟਰੱਕ ਯੂਨੀਅਨ ਨੂੰ ਬਖਸ਼ਣ। ਸਾਡੀ ਟਰੱਕ ਯੂਨੀਅਨ ਦੀ ਜਿਹੜੀ ਉਮਰ ਬੜੀ ਸਾਨੂੰ ਛੋਟੀ ਦਿੰਦੀ ਹੈ, ਇਹ ਬਚ ਜੇ, ਰੁਜ਼ਗਾਰ ਗਰੀਬ ਲੋਕਾਂ ਦਾ, ਰਾਜਨੀਤੀ ਕਰਨ ਨੂੰ ਹੋਰ ਬੜੀ ਜਗ੍ਹਾ ਹੈ, ਲੇਕਿਨ ਇੱਥੇ ਨਾ ਜਗ੍ਹਾ ਕਰਨ।
ਤੁਸੀਂ ਭਾਜਪਾ ਦੇ ਨੁਮਾਇੰਦੇ ਹੋ, ਕਿ ਅਰਵਿੰਦ ਖੰਨਾ ਨੂੰ ਕਿਹਾ, ਉਹਨਾਂ ਨੇ ਆਪਦੇ ਫੇਸ ਤੇ ਪਾਇਆ ਹੋਇਆ ਵੀ ਇਹ ਨਾ ਪਾਓ ਜੀ।
ਦੇਖੋ, ਮੈਂ ਸਾਰੇ ਕਿਸੇ ਵੀ ਆਗੂ ਨੂੰ ਹਜੇ ਮਿਲਿਆ ਨਹੀਂ, ਮਿਲੂੰਗਾ ਮੈਂ ਤਾਂ ਹੀ ਤੁਹਾਨੂੰ ਤੁਹਾਡੇ ਜ਼ਰੀਏ। ਪਹਿਲਾਂ ਜੇ ਮੈਂ ਲੋਕਾਂ 'ਚ ਗੱਲ ਰੱਖੂ, ਫੇਰ ਇਹ ਮੈਂ ਉਹਦੀ ਉਹ ਇਹਨੂੰ ਦੇਖਣਗੇ, ਫੇਰ ਇਹ ਮੈਂ ਦੱਸੂ ਨਾ ਉਹਨਾਂ ਦਾ ਮਸਲਾ ਵੀ ਆਹ ਮਸਲਾ ਹੈ ਜੀ, ਵੀ ਸਾਡਾ ਜਿਹੜਾ ਸੰਸਥਾ ਦਾ ਕੰਮ ਹੈ, ਸਮਾਂ ਸਮਾਂ ਬਹਿ ਕੇ ਅਸੀਂ ਫੇਰ ਹੋ ਜਾਂਦਾ, ਠੀਕ ਹੈ।
ਇਹਨਾਂ ਨੇ ਪਹਿਲਾਂ ਕਹਿ ਵੀ ਦਿੱਤਾ ਨਾ।
ਮੈਂ ਉਸ ਗੱਲ ਨੂੰ ਅੱਜ ਵੀ ਕਹਿਣਾ, ਇਹ ਜਿਹੜੀ ਸਾਡੀ ਸੰਸਥਾ ਹੈ, ਭਾਈਚਾਰਕ ਦੀ ਸੰਸਥਾ ਹੈ। ਹਰੇਕ ਵਾਰੀ ਹੁਣ ਤੱਕ ਜਿਹੜੀਆਂ ਕਮੇਟੀ ਦੀ ਅਨਾਉਂਸ ਜਾਂ ਪ੍ਰਧਾਨਗੀ ਦੀ ਅਨਾਉਂਸ ਕਰਦੇ ਨੇ, ਸਰਦਾਰ ਰਣਜੀਤ ਸਿੰਘ ਤੂਰ ਕਰਦੇ ਨੇ। ਐਤਕੀ ਉਹ ਕਿਸੇ ਕਾਰਨ ਕਰਕੇ ਮੈਨੂੰ ਨਹੀਂ ਪਤਾ ਨਹੀਂ ਆਏ, ਐਤਕੀ ਮੈਂ ਕਰਤਾ। ਦੇਖੋ, ਸਾਡਾ ਭਾਈਚਾਰਾ ਹੈ।
ਹਾਂਜੀ,
ਅਸੀਂ ਰਣਜੀਤ ਸਿੰਘ ਤੂਰ ਤੋਂ ਬਾਅਦ ਦੇਖੋ ਮੈਂ ਆਪਦੇ, ਚਲੋ ਇਹ ਗੱਲ ਹੈ, ਮੈਨੂੰ ਸੰਗਤ ਪਿਆਰ ਕਰਦੀ ਹੈ, ਸਾਡਾ ਉਹਨਾਂ ਨੇ ਫੈਸਲਾ ਮੰਨ ਲਿਆ ਉੱਥੇ, ਦੇਖੋ ਕੋਈ ਨਹੀਂ, ਪਰ ਕਾਕਾ ਸਿੰਘ ਨੇ ਚਲੋ ਕੀਤਾ, ਬੜਾ ਮਾੜਾ ਹੋਇਆ।
ਇੱਕ ਨਾ ਜੀ ਕੱਲ੍ਹ ਪ੍ਰਧਾਨ ਹੁਣੀ, ਸਾਬਕਾ ਪ੍ਰਧਾਨ ਇੱਕ ਦੋ ਸਪੀਲ ਤੇ ਚੜ੍ਹ ਕੇ ਜਿਨ੍ਹਾਂ ਨੇ ਐਲਾਨ ਕੀਤਾ ਵੀ ਸਾਨੂੰ ਪੁਲਿਸ ਨੇ ਡਿਟੇਨ ਕਰ ਲਿਆ, ਸਾਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ।
ਦੇਖੋ, ਜੇ ਇੰਨਾ ਵੀ ਫਿਰ ਪ੍ਰਸ਼ਾਸਨ ਉਹ ਨਹੀਂ ਹੁੰਦਾ ਵੀ ਜਦੋਂ 10 ਉਧਰ ਪੂਰਾ ਮਾਹੌਲ ਗਰਮ ਦੀ ਵੀ ਨਾਲ ਦੀ ਨਾਲੇ ਭੇਜਤੇ ਵੀ ਤੁਸੀਂ ਲੋਕਾਂ 'ਚ ਜਾ ਕੇ ਆਪਣੀ ਲੀਡਰੀ ਵੀ ਚਮਕਾ ਲਓ। ਤੇ ਕੋਈ ਗੱਲਾਂ 'ਚ ਕੁਛ ਨਹੀਂ ਹੈਗਾ, ਨਾ ਕੋਈ ਡਿਟੇਨ ਹੁੰਦਾ। ਬਾਕੀ ਜੇ ਡਿਟੇਨ ਵਾਲੀ ਗੱਲ ਹੈ, ਫਿਰ ਮੰਨ ਲਓ ਮੈਨੂੰ ਵੀ ਜਦੋਂ ਸਰਦਾਰ ਜਗਮੀਤ ਸਿੰਘ ਭੋਲਾ ਨੂੰ ਬਣਾਇਆ ਸੀ, ਮੈਨੂੰ ਵੀ ਡਿਟੇਨ ਕਰ ਲਿਆ ਸੀ, ਮੈਨੂੰ ਨਹੀਂ ਪਤਾ ਕੱਲ੍ਹ ਕੀ ਹੋਇਆ, ਠੀਕ ਹੈ।
ਪ੍ਰਧਾਨ ਜੀ, ਇਹ
ਇਹ ਬਹਾਨਾ ਹੀ ਨੇ।
ਪੈਸਿਆਂ ਦਾ ਕਲਚਰ ਇਹ ਤੁਹਾਡੀ ਯੂਨੀਅਨ ਦੇ ਵਿੱਚ ਪਹਿਲਾਂ ਵੀ ਚੱਲਦਾ ਰਿਹਾ ਕੋਈ ਜਾਂ ਇਹ ਨਵਾਂ ਛਿੜਿਆ ਜਿਹੜਾ ਵਿਵਾਦ ਇਹ ਹੈ, ਐਡਾ ਐਡਾ ਵੱਡਾ ਹਾਈਲਾਈਟ ਹੋਇਆ?
ਨਹੀਂ, ਕੋਈ ਪੈਸਿਆਂ ਦਾ ਕਲਚਰ ਨਹੀਂ।
ਜੀ
ਸਾਡੀ ਯੂਨੀਅਨ ਸਮਾਜ ਸੇਵਾ ਦੇ ਤੌਰ 'ਤੇ ਵਿਚਰਦੀ ਹੈ।
ਜੀ
ਉਹ 'ਚ ਚਾਹੇ ਕੋਈ ਸਾਨੂੰ ਪਾਰਟੀ ਦਾ ਆਗੂ ਕਹਿ ਦੇ ਜਾਂ ਕੋਈ ਮੌਜੂਦਾ ਐਮਐਲਏ ਕਹਦੇ, ਉਹ ਕਹਿ ਦਿੰਦਾ ਵੀ ਫਲਾਣੇ ਕਲੱਬ ਵਾਲਾ ਕੋਈ ਉਹਨਾਂ ਲਈ ਬਈ ਵਗ ਗਿਆ।
ਜੀ
ਕਿਸੇ ਐਮਐਲਏ ਲਈ ਅਨਟ੍ਰਾਈਡ ਫੰਡ ਨਹੀਂ ਹੁੰਦਾ, ਸਾਡੀ ਯੂਨੀਅਨ 'ਚ ਹੁੰਦਾ।
ਜੀ।
ਠੀਕ ਹੈ। ਉਹ ਕਿਸੇ ਨੇ ਕਹਿਤਾ, ਮੰਨ ਲਓ ਤੁਹਾਡਾ ਪ੍ਰੈਸੇ ਬਾਗੀ ਵੀ ਸਾਨੂੰ ਇਸ਼ਤਿਹਾਰ ਚਾਹੀਦਾ, ਉਹ ਸਾਡੀ ਯੂਨੀਅਨ ਦੇ ਪ੍ਰਧਾਨ ਨੂੰ ਕਹਿ ਦੇਣਗੇ, ਉਹਨਾਂ ਕੁ ਅਸੀਂ ਕਰਦੇ ਹਾਂ।
ਜੀ ਜੀ
ਕੋਈ ਪੈਸਿਆਂ ਵਾਲਾ ਸਾਡੀ ਯੂਨੀਅਨ 'ਚ ਮਸਲਾ ਨਹੀਂ।
ਜੀ।
ਇਹ ਸਾਨੂੰ ਨਾ ਬਦਨਾਮ ਕੀਤਾ ਜਾਵੇ। ਹਰੇਕ ਪੂਰੇ ਇੰਡੀਆ ਵਰਲਡ 'ਚ ਦੇਖਦਾ ਆਲਾ ਕਹਿੰਦਾ ਵੀ ਜੇ ਯਾਰ 55 ਲੱਖ 'ਚ ਪ੍ਰਧਾਨ ਬਣ ਗਿਆ ਤਾਂ ਫਿਰ ਉਹ 55 ਲੱਖ ਦੀ ਜਗ੍ਹਾ 3-4 ਕਰੋੜ ਬਣਾਊਗਾ।
ਹੂੰ। ਬਿਲਕੁਲ ਜੀ।
ਇਹ ਸਾਡੀ ਯੂਨੀਅਨ ਦਾ ਨੁਕਸਾਨ ਹੈ।
ਹਾਂਜੀ।
ਇਹ ਸਾਡੇ ਬੰਦੇ ਦਾ ਦੇਖੋ ਕਹਿੰਦੇ ਨੇ ਪਹਿਲਾਂ ਤੋਂ ਹੀ ਆਦਤ ਹੈ ਸਾਡੀ ਯੂਨੀਅਨਾਂ ਦਾ ਨੁਕਸਾਨ ਵੀ ਆਲ ਓਵਰ ਪੰਜਾਬ ਤਾਂ ਹੀ ਹੋਏ ਨੇ ਵੀ ਯਾਰ ਜਿਹੜਾ ਬੰਦਾ ਪ੍ਰਧਾਨ ਹੈ ਮੌਜੂਦਾ, ਉਹਨੂੰ ਦੂਜਿਆਂ ਨੇ ਜਾ ਕੇ ਕਹਿਣਾ ਵੀ ਤਾਂ 2.5 ਕਰੋੜ ਖਾ ਗਿਆ, ਜਿਹਦਾ ਫਲਾਣਾ ਖਾ ਗਿਆ।
ਹੂੰ।
ਦੇਖੋ, ਇਹ ਗੱਲਾਂ 'ਚ ਕੋਈ ਸੱਚਾਈ ਨਹੀਂ।
ਜੀ।
ਜਿਹੜੀ ਕੋਈ ਵੀਡੀਓ ਬਣੀ, ਉਹ ਸਾਡਾ ਉਹਦੇ ਨਾਲ ਕੋਈ ਮੈਟਰ ਨਹੀਂ।
ਜੀ।
ਉਹ ਪਾਰਟੀ ਵਾਲੇ ਨੂੰ ਉਹਨਾਂ ਨੂੰ ਪਤਾ ਹੈ, ਸਾਨੂੰ ਨਹੀਂ ਪਤਾ ਕੀ ਹੈ ਉਹ 'ਚ ਐਮਐਲਏ ਦੀ ਕੀ ਸੱਚਾਈ ਹੈ, ਉਹ ਗੁਰਪ੍ਰੀਤ, ਸਾਡਾ ਤਾਂ ਉਹਦੇ ਨਾਲ ਕੋਈ ਮੈਟਰ ਹੀ ਨਹੀਂ ਯੂਨੀਅਨ ਨਾਲ ਦਾ।
ਹੂੰ
ਪਰ ਮੈਂ ਇਸ ਕਰਕੇ ਸਮੁੱਚੇ ਆਗੂਆਂ ਨੂੰ, ਸਮੁੱਚੀਆਂ ਪਾਰਟੀਆਂ ਦੇ ਸੀਨੀਅਰ, ਸਮੁੱਚੇ ਸੁਖਪਾਲ ਖਹਿਰਾ ਜੀ ਨੂੰ ਵੀ, ਸਾਰਿਆਂ ਨੂੰ ਬੇਨਤੀ ਕਰਦਾ, ਰਵਿੰਦਰ ਖੰਨਾ ਜੀ ਨੂੰ ਵੀ ਕਰਦਾ, ਨਿੱਜੀ ਤੌਰ 'ਤੇ ਵੀ ਜਾ ਕੇ ਕਰੂੰਗਾ ਵੀ ਇਹ ਸਾਡੀ ਯੂਨੀਅਨ ਹੈ, ਜਿਹੜਾ ਪੈਸੇ ਵਾਲਾ ਮੈਟਰ ਹੈ ਉਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ
ਐਮਐਲਏ ਸਾਹਿਬ ਵੀ ਕਹੇਗੀ, ਅਸੀਂ ਵੀ ਕਹਿਣਾ ਉਹਦੀ ਜਾਂਚ ਹੋਵੇ।
ਹੂੰ।
ਵੀ ਉਹ ਜਾਂਚ ਜਿਹੜਾ ਦੋਸ਼ੀ ਪੈ ਉਹਤੇ ਕਾਰਵਾਈ ਹੋਵੇ, ਪਰ ਸਾਡੀ ਯੂਨੀਅਨ ਤੇ ਤਰਸ ਕਰਨ, ਸਾਡੀ ਯੂਨੀਅਨ ਦਾ ਨੁਕਸਾਨ ਨਾ ਕਰਨ।
ਪ੍ਰਧਾਨ
ਸਾਡਾ ਕੰਮ ਚੱਲ ਰਿਹਾ, ਬੜਾ ਵਧੀਆ ਚੱਲਦਾ ਸਾਡਾ। 2500 2300 ਗੱਡੀ ਹੈ ਜਿਹੜੀ, ਉਹਨਾਂ ਦਾ ਰੁਜ਼ਗਾਰ ਖਰਾਬ ਹੁੰਦਾ। ਜਿੰਨਾ ਇਹ ਹਾਈਲਾਈਟ ਹੋਣਾ, ਲੋਕਾਂ ਦੀ ਨਿਗਾਹ ਹੈ। ਇਹ ਤਾਂ ਹੁਣ ਤਾਂ ਫਿਰ ਉਹੀ ਗੱਲ ਕਹਿ ਕੇ ਮੈਂ ਕਹਿਣਾ ਐਮਐਲਏ ਨੇ, ਉਦੋਂ ਬਾਅਦ ਤਾਂ ਪਤਾ ਨਹੀਂ ਕੌਣ ਆ ਜੇ ਵੀ ਉੱਥੇ ਤਾਂ ਬਾਹਲੀ ਪੈਸੇ ਨੇ ਜੀ।
ਹੈ ਪ੍ਰਧਾਨ ਜੀ, ਇਹ ਗੱਲ ਜਿਵੇਂ ਹੁਣ ਤੁਸੀਂ ਕਹੀ ਆ ਵੀ ਕੀ ਸਰਕਾਰ ਦੀ ਇੰਟਰਫੇਰੈਂਸ ਕੋਈ ਨਹੀਂ ਹੁੰਦੀ ਯੂਨੀਅਨ ਦੇ ਵਿੱਚ?
ਨਹੀਂ ਨਹੀਂ, ਦੇਖੋ ਭਾਈਚਾਰਕ ਤੇ ਹੁੰਦੀ ਹੈ, ਪਰ ਜੇ ਤੁਸੀਂ ਕਹੋ ਨਾ ਵੀ ਊਂ ਹੀ ਧੱਕੇ ਨਾਲ ਲਿਆ ਕੇ ਬਣਦਾ ਬਣਦਾ, ਮੰਨ ਲਓ ਪਿੱਛੇ ਕੋਈ ਬਣਨ ਨਹੀਂ ਦਿੰਦਾ।
ਹੁੰਦੀ।
ਜਿਹੜਾ ਕੋਈ ਆਪਰੇਟਰ ਸਾਡਾ ਜੇ 10 ਸਾਲ ਤੋਂ ਪੁਰਾਣਾ ਨਵਾਂ ਕੋਈ ਆਪਰੇਟਰ ਆ ਜੇ, ਉਹਦਾ ਵਿਰੋਧ ਕਰਦੇ
ਪੁਰਾਣੇ ਆਪਰੇਟਰ ਨੇ।
ਜੇ ਇਲੈਕਸ਼ਨ ਹੁੰਦੀ ਹੈ ਜੀ, ਉਹਦੇ ਵਿੱਚ ਹੁਣ ਮੰਗ ਕਰ ਰਹੇ ਨੇ ਲੋਕ ਵੀ ਇਲੈਕਸ਼ਨ ਹੋਣੀ ਚਾਹੀਦੀ ਆ, ਉਹਦੇ ਵਿੱਚ ਕੋਈ ਇਤਰਾਜ਼ ਹੁੰਦਾ ਤੁਹਾਨੂੰ?
ਨਹੀਂ। ਕੌਣ ਕਰਦਾ ਇਲੈਕਸ਼ਨ ਦਾ ਮੰਗ? ਕਿਹਨੇ ਕਰੀ ਹੈ?
ਦੂਜੀ ਵਿਰੋਧੀ ਪਾਰਟੀ ਕਰ ਰਹੀ ਹੈ।
ਦੇਖੋ ਸਾਰੇ ਇੱਕ ਇੱਕ ਵਾਰੀ ਅਸੀਂ ਐਂ ਪ੍ਰਧਾਨ ਬਣੇ ਹੋਏ ਧੱਕੇ ਨਾਲ, ਮੰਨ ਲਓ ਜੇ ਉਹ ਕਹਿੰਦੇ ਨੇ ਧੱਕਾ ਨਾ, ਅਸੀਂ ਸਾਰੇ ਬਣੇ ਹੋਏ ਆ।
ਹੂੰ ਹੂੰ ਹੂੰ
ਮੈਂ ਵੀ ਬਣਿਆ ਹੋਇਆ, ਬੀਟਾ ਵੀ ਬਣਿਆ ਹੋਇਆ, ਸੁਖਜਿੰਦਰ ਬਿੱਟੂ ਵੀ ਬਣਿਆ ਹੋਇਆ, ਜਗਮੀਤ ਭੋਲਾ ਵੀ ਬਣਿਆ, ਬੰਟੂ ਜੀ ਬਣਿਆ ਨੇ, ਸਾਰੇ ਬਣੇ ਹੋਏ ਆ। ਦੇਖੋ ਇਲੈਕਸ਼ਨ ਦਾ ਜਿਹੜਾ ਕੰਮ ਹੈ, ਇਲੈਕਸ਼ਨ ਦਾ ਸਾਲ 'ਚ ਤੁਸੀਂ ਮਾਹੌਲ ਦੇਖੀਏ ਜਿਹੜਾ ਇਲੈਕਸ਼ਨ ਲੜਨ ਦਾ,
ਹੂੰ
ਹਾਂ,
ਅਸੀਂ ਤਾਂ ਕਹਿੰਦੇ ਵੀ ਇਲੈਕਸ਼ਨ ਲੜਨੀ ਝਾੜੂ ਵਾਲਿਆਂ ਨਹੀਂ ਹੈ,
ਹੂੰ
ਮੈਂ ਕਿਤੇ ਬੈਠਾ ਮੀਟਿੰਗ 'ਚ।
ਠੀਕ ਹੈ, ਦੂਜਾ ਤਾਂ ਕੋਈ ਲੜਦਾ ਨਹੀਂ। ਭਾਈਚਾਰਕ ਤਾਂ ਇਹੀ ਹੈ ਨਾ ਸਾਡਾ ਸਿਸਟਮ ਚਲਾਉਣ ਵਾਸਤੇ, ਤਾਂ ਉਹਦੇ ਲਈ ਕਾਹਦੇ ਲਈ ਜੇ ਐਂ ਬਹਿ ਕੇ ਵੀ ਹੱਲ ਹੋ ਗਿਆ ਕੋਈ ਗੱਲ ਨਹੀਂ। ਦੇਖੋ ਵਿੱਕੀ ਬਾਜਵੇ ਦਾ ਬੜਾ ਸਾਫ਼ ਸੁਥਰਾ ਇਨਸਾਨ ਹੈ ਉਹ, ਪਹਿਲਾਂ ਐਮਸੀ ਦੀ ਚੋਣ ਲੜਿਆ ਆਜ਼ਾਦ ਉਹ,
ਹਾਂ ਹਾਂ
ਜੀ
ਉਹਨੂੰ ਪਤਾ, ਉਹਨੂੰ ਵਧੀਆ ਵੋਟਾਂ ਪਈਆਂ ਨੇ, ਟਰੈਕਟਰ ਚੋਣ ਨਿਸ਼ਾਨ ਤੇ।
ਹਾਂ,
ਜੀ।
ਇਹ 'ਚ ਕੋਈ ਕਿਸੇ ਗੱਲ ਨਹੀਂ। ਦੇਖੋ ਠੀਕ ਹੈ, ਸਮਾਂ ਹੁੰਦਾ, ਸਮਾਂ ਇਹੋ ਜਿਹਾ ਆ ਗਿਆ ਮੌਕੇ ਤੇ ਮਨਜੀਤ ਸਿੰਘ ਕਾਕਾ ਨੇ
ਚਲੀ ਜਾਊਗੀ, ਚਲੀ ਜਾਊਗੀ। ਮੈਂ ਉਹਦੀ ਮੀਟਿੰਗ 'ਚ ਬੈਠਾ,
ਜਿਹੜਾ ਦਵਾਈ ਪੀਤੀ ਹੈ, ਉਹਦੇ ਕਾਰਨ ਇਹ ਮਾਹੌਲ ਗਰਮਾ ਗਿਆ।
ਚਲੀ ਚਲੀ ਜਾਊਗੀ।
ਲੀਡਰਾਂ ਨੂੰ ਸਾਡੇ ਵਾਲੇ ਅਸੀਂ ਵੀ ਵਿੱਚ ਹੀ ਆ, ਸਾਨੂੰ ਤਾਂ ਬੋਲਣ ਦਾ ਸਮਾਂ ਚਾਹੀਦਾ, ਠੀਕ ਹੈ। ਪਰ ਮੈਂ ਬੇਨਤੀ ਕਰਦਾ ਵੀ ਇਹਨੂੰ ਥੋੜ੍ਹਾ ਜਿਹਾ
ਬਹੁਤਾਤ
ਜਿਹੜੀ ਇਹ ਪੰਜ ਮੈਂਬਰੀ ਕਮੇਟੀ ਚੁਣੀ ਗਈ ਹੈ ਜੀ, ਇਹ ਤੁਹਾਡੇ ਆਪਰੇਟਰਾਂ ਨੇ ਚੁਣੀ ਹੈ ਜਾਂ ਵਿਧਾਇਕਾਂ ਨੇ ਚੁਣੀ ਹੈ?
ਨਾ। ਮੈਂ ਮੇਰੇ ਲਵੇ 9 ਨੇ ਜੀ ਲਿਖੇ ਹੋਏ, ਮੈਂ ਆਪ 9 ਲਿਖੇ ਹੋਏ ਨੇ, ਮੇਰੀ ਇਹ ਸਾਈਨ 9 ਨੇ। ਕਿੱਥੇ ਆ? ਇੱਥੇ ਹਾਂ, ਮੇਰੇ ਲਵੇ ਆਪਦੇ ਲਈ ਵੀ 9 ਨੇ, ਮੇਰੀ ਇਹ ਲਿਖਾਈ ਹੈ। 5 ਮੈਂਬਰੀ ਕਮੇਟੀ ਹੈ, ਉਹਨਾਂ 'ਚ ਜੇ ਕਿਸੇ ਨੂੰ ਲੱਗਦਾ ਮੇਰੀ ਲਿਖਾਈ ਕਰਾ ਕੇ ਦੇਖ ਲਓ, ਨਾ ਕੋਈ ਐਮਐਲਏ ਵੱਲੋਂ ਨਹੀਂ।
ਨਹੀਂ, ਇਹ ਪ੍ਰਧਾਨ ਜੀ,
ਨਹੀਂ ਪ੍ਰਧਾਨ ਜੀ, ਇਹ ਸਹਿਮਤੀ ਦੇ ਨਾਲ ਤੁਸੀਂ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਅਪਰੂਵਲ ਲਈ ਫਿਰ ਪੂਰੀ ਉਹਨਾਂ ਤੋਂ, ਆਪਰੇਟਰਾਂ ਤੋਂ?
ਹਾਂ ਹਾਂ, ਦੇਖੋ ਉੱਥੇ ਤਾਂ ਬੋਲਿਆ ਜੀ,
ਜੀ।
ਉੱਥੇ ਬੋਲੇ ਗਏ।
ਉੱਥੇ ਤਾਂ ਬੋਲਿਆ, ਹਿਸਾਬ ਸੁਣਾਇਆ ਗਿਆ, ਠੀਕ ਹੈ।
ਅੱਛਾ ਜੀ ਜੀ
ਹਿਸਾਬ ਮੌਕੇ ਕੋਈ ਨਹੀਂ, ਠੀਕ ਹੈ, ਪ੍ਰਧਾਨਗੀ ਮੌਕੇ ਜਿਹਨੇ ਬਣਨਾ ਉਹਨੂੰ ਮਾੜਾ ਮੋਟਾ ਹੁੰਦਾ, ਉਸ ਬੰਦੇ ਫਿਰ ਨਾਲ ਲੱਗਦੀ ਹੁੰਦੇ, ਧੜੇ ਤਾਂ ਹੁੰਦੀ ਨਹੀਂ।
ਜੀ ਜੀ, ਯਾਨੀ ਬਹੁਤਾਤ ਆਪਰੇਟਰਾਂ ਦੀ ਹੁਣ ਇਹਦੇ ਨਾਲ ਸਹਿਮਤ ਹੈ, ਬਹੁਤਾਤ ਦੀ
ਬਹੁਤਾਤ ਆਪਰੇਟਰਾਂ ਦੀ ਸਹਿਮਤੀ ਹੈ।
ਪ੍ਰਧਾਨ ਜੀ,
ਸਹਿਮਤੀ ਹੈ।
ਹਾਂਜੀ।
ਇਹ ਜਿਹੜੀ ਪੰਜ ਮੈਂਬਰੀ ਬਣਾਉਣ ਦਾ ਕੀ ਉਹ ਮਤਲਬ ਉਹ ਸਿੱਧਾ ਪ੍ਰਧਾਨ ਬਣਾ ਲਿਆ ਕਰੋ ਉਹਨੂੰ, ਚਾਰ ਨੂੰ ਪੁੱਛਦਾ ਤਾਂ ਹੈ ਨਹੀਂ ਕੋਈ ਬੰਦਾ
ਡਰਾਮਾ ਡਰਾਮਾ ਹੀ ਹੁੰਦਾ ਜੀ ਇੱਕ ਇਹ।
ਨਹੀਂ ਨਹੀਂ, ਐ ਨਹੀਂ ਗੱਲ, ਕਿਉਂ ਨਹੀਂ ਪੁੱਛਦਾ ਜੀ?
ਹੈ।
ਹਰ ਇੱਕ ਆਪਰੇਟਰ ਦੀ ਪੁੱਛ ਹੁੰਦੀ ਹੈ।
ਨਹੀਂ ਹੁੰਦੀ ਤਾਂ
ਪੁੱਛਦਾ
ਨਹੀਂ ਨਹੀਂ, ਹੁਣ
ਆਪਰੇਟਰ ਦੀ
ਪ੍ਰਧਾਨ
ਤੁਸੀਂ ਮੇਰੀ ਗੱਲ ਸੁਣੋ,
ਹੁੰਦੀ ਪੰਜ ਮੈਂਬਰੀ ਚ।
ਦੀ ਨੌ ਕੋ ਚੱਲਦਾ, ਪ੍ਰਧਾਨ ਦਾ ਹੀ ਚੱਲਦਾ ਹੈ।
ਨਹੀਂ ਨੌ ਦਾ ਦੇਖੋ ਉਸੇ ਦੀ ਚੱਲਦਾ ਨਾ।
ਹਾਂ,
ਤੁਸੀਂ ਪ੍ਰੈਸ ਕਲੱਬ ਦਾ ਪ੍ਰਧਾਨ ਬਣਾ ਲਿਆ, ਕੰਮ ਤਾਂ ਪ੍ਰਧਾਨ ਨੇ ਕਰਨਾ, ਬਾਕੀ ਮੈਂਬਰਾਂ ਨੇ ਤਾਂ ਸਾਥ ਦੇਣਾ।
ਨਹੀਂ, ਚਲੋ ਫੇਰ
ਦੇਖੋ ਸਾਰਾ ਹੁਣ ਇਹ ਮੈਂਬਰ ਨੇ ਜੀ, ਇਕੱਲਾ ਪ੍ਰਧਾਨ ਕਿਤੇ ਨਹੀਂ ਜਾ ਸਕਦਾ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੈਂ ਰਾਜਸਥਾਨ 'ਚ ਐਕਸੀਡੈਂਟ ਹੋਏ ਨੂੰ 6 ਮਹੀਨੇ ਹੋ ਗਏ।
ਠੀਕ ਹੈ।
2 ਤਰੀਕ ਨੂੰ ਮੈਂ ਨਾਗਰੇ ਦੇ ਬੰਦਾ, 2 ਤਰੀਕ ਨੂੰ ਉਹਨਾਂ ਨਾਲ ਜਾਣਾ।
ਮੈਂ ਜਾਣਾ, ਮੈਂ ਤਾਂ ਕੋਈ ਪ੍ਰਧਾਨ ਨਹੀਂ। ਮੰਨ ਲਓ ਇੱਦਾਂ ਮੈਂਬਰ ਵੀ ਭੇਜੇ ਜਾ ਸਕਦੇ, ਸਾਰਾ ਕੁਝ ਕੰਮ ਕੁਛ ਨਹੀਂ ਚੱਲਦਾ। ਇਹਨਾਂ ਦੇ ਮੰਨ ਲਓ ਚੈੱਕਾਂ ਦੇ ਸਾਈਨ, ਦੋ ਤਿੰਨ ਬੰਦਿਆਂ ਦੇ ਸਾਈਨ, ਸਾਰਿਆਂ ਦੀ ਪੁੱਛ ਪੜਤਾਲ ਹੁੰਦੀ ਹੈ, ਸਾਰੇ ਆਪਰੇਟਰਾਂ ਦੀ ਪੁੱਛ ਪੜਤਾਲ ਹੈ। ਕਿਸੇ ਬੰਦਾ ਕੋਈ ਇਹ ਨਹੀਂ ਕਹਿੰਦਾ ਵੀ ਸਾਡੀ ਪੁੱਛ ਪੜਤਾਲ ਨਹੀਂ। ਠੀਕ ਹੈ, ਸਮਾਂ ਹੁੰਦਾ ਕਿਸੇ ਨੂੰ ਮਾੜਾ ਮੋਟਾ ਕਿਸੇ ਦਾ, ਜਿਹਨੇ ਕਿਸੇ ਨੇ ਕਰਨਾ, ਤੁਸੀਂ ਤਾਂ ਆਪ ਆਪਰੇਟਰ ਹੋ, ਤੁਹਾਡੀ ਦੱਸੋ ਕਦੋਂ ਨਹੀਂ ਪੁੱਛ ਹੋਈ?
ਜਿਵੇਂ ਮਨਜੀਤ ਸਿੰਘ ਕਾਕੇ ਨੇ ਮਨਜੀਤ
ਫਿਰ ਇਹੀ ਗੱਲ ਹੈ ਨਾ।
ਮੈਂ ਤਾਂ ਕਿਹਾ ਨਹੀਂ,
ਸਿੰਘ ਕਾਕੇ ਨੇ ਦਵਾਈ ਕੋਈ ਉਹਦੀ ਸੈਟੀਸਫਾਈ ਵੀ ਕਰਾਈ ਜਾਊਗੀ।
ਬਾਕੀ ਚਾਰ ਮੈਂਬਰਾਂ ਦੀ
ਚਾਰ ਮੈਂਬਰਾਂ ਦੀ ਗੱਲ ਕਰੀ ਹੈ।
ਮਨਜੀਤ ਸਿੰਘ ਕਾਕੇ ਨੇ ਜਿਵੇਂ ਦਵਾਈ ਪੀ ਲਈ ਰੋਸ ਵਜੋਂ, ਕਿਉਂਕਿ ਉਹਦਾ 3 ਸਾਲ ਪਹਿਲਾਂ ਕਹਿੰਦੇ ਪਰਚੀ ਨਿਕਲੀ ਸੀ, ਜਿਹੜੀ ਹੁਣ ਸੁਣਨਾ ਚਾਹੀਏ ਗੱਲ, ਕਿ ਉਹਦੀ ਵੀ ਕੋਈ ਹੁਣ ਸੈਟੀਸਫਾਈ ਕਰਾਈ ਜਾਊਗੀ ਜਿਹੜੀ ਕਮੇਟੀ ਬਣੀ ਆ?
ਹਾਂਜੀ, ਹਾਂਜੀ, ਠੀਕ ਹੈ, ਦੇਖੋ, ਅਸੀਂ ਤਾਂ ਸਾਨੂੰ ਐ ਲੱਗਦਾ ਵੀ ਜੇ ਅਸੀਂ ਉੱਥੇ ਅਸੀਂ ਉਹਨਾਂ ਦੇ ਜ਼ਰੂਰ, ਮੈਂ ਬੇਨਤੀ ਕਰਦਾ ਉਹਨਾਂ ਨੂੰ ਵੀ ਸਾਰਿਆਂ ਨੂੰ, ਅਸੀਂ ਉਹਨਾਂ ਲਵੇ ਵੀ ਜਾ ਕੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਪਰਮਾਤਮਾ ਨੂੰ ਪਹਿਲਾਂ ਸਿਹਤਬਾਜੀ ਠੀਕ ਰੱਖੇ। ਅਸੀਂ ਉਹਨਾਂ ਦੇ ਘਰੇ ਵੀ ਜਾ ਕੇ ਮੈਂ ਸਾਰੇ ਆਗੂ, ਠੀਕ ਹੈ, ਉਸ ਚਲੋ ਜਿਹੜੇ ਸਾਬਕਾ ਪ੍ਰਧਾਨ ਨੇ ਉਹ ਤਾਂ ਉੱਥੇ ਦੇ ਕੱਲ੍ਹ ਰਣਜੀਤ ਸਿੰਘ ਤੂਰ ਹੋਣੀ, ਅਸੀਂ ਵੀ ਉੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਵੀ ਪੁੱਛਾਂ, ਘਰੇ ਵੀ ਜਾਵਾਂਗੇ ਵੀ ਭਾਈ ਕੋਈ ਗੱਲ ਨਹੀਂ, ਠੀਕ ਹੈ, ਪਰਮਾਤਮਾ ਨੇ ਤੈਨੂੰ ਨਵੀਂ ਜ਼ਿੰਦਗੀ ਦਿੱਤੀ ਹੈ, ਤੂੰ ਹੁਣ ਲੋਕਾਂ ਦੀ ਸੇਵਾ ਕਰ ਸਕਦਾ, ਕੋਈ ਗੱਲ ਨਹੀਂ, ਸਮਾਂ ਆ ਜਾਊਗਾ, ਇਹ ਤੁਹਾਡਾ ਮੁਕੱਦਰ ਕੰਮ ਕਰਦਾ।
ਓਕੇ। ਪਹਿਲਾਂ ਤੁਹਾਡੇ ਸਾਰੇ ਚੈਨਲਾਂ ਦਾ ਇੱਥੇ ਸਾਰਿਆਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦੇ ਹਾਂ। ਅਤੇ ਅਸੀਂ ਸਭ ਤੋਂ ਪਹਿਲਾਂ ਜਿਹੜੀ ਉਹ ਘਟਨਾ ਹੋਈ ਹੈ ਮੰਦਭਾਗੀ ਹੈ ਮਨਜੀਤ ਸਿੰਘ ਕਾਕਾ ਜੀ ਨਾਲ, ਚਲੋ ਉਹਨਾਂ ਨੇ ਦਵਾਈ ਜੋ ਪੀਤੀ ਹੈ ਜਾਂ ਮਤਲਬ ਕਿ ਕਿਵੇਂ ਵੀ ਹੋਇਆ, ਉਹ ਬਹੁਤ ਮਾੜੀ ਗੱਲ ਹੈ। ਚਲੋ ਪਰਮਾਤਮਾ ਉਹਦੀ ਜ਼ਿੰਦਗੀ ਬਖਸ਼ੇ, ਸਹੀ ਸਲਾਮਤ ਆਪਦੇ ਘਰੇ ਪਹੁੰਚੇ ਜੀ।
ਪ੍ਰਧਾਨ ਜੀ, ਜਿਵੇਂ ਟਰੱਕ ਯੂਨੀਅਨ ਦੀ ਰੌਲਾ ਪਿਆ ਇਸ ਵਾਰ, ਤਕਰੀਬਨ ਕਈ ਵਾਰ ਪੈ ਚੁੱਕਿਆ ਇਹ, ਇਸ ਬਾਰੇ ਤੁਸੀਂ ਕੀ ਕਹਿੰਦੇ ਹੋ ਵੀ ਸਰਕਾਰ ਦੀ ਇੰਟਰਫੇਰੈਂਸ ਹੈਗੀ ਹੈ ਇਹਦੇ ਵਿੱਚ ਕੋਈ ਨਹੀਂ?
ਪਤਾ ਕੀ ਹੈ ਜੀ,
ਤੁਸੀਂ ਵੀ ਪਹਿਲਾਂ ਸਰਕਾਰੀ ਦੇ ਸਹਿ ਤੇ ਰਹੇ ਹੋ ਹਨਾ?
ਨਹੀਂ, ਸਹਿ ਵਾਲੀ ਇਹ 'ਚ ਕੋਈ ਗੱਲ ਨਹੀਂ। ਦੇਖੋ, ਸਰਕਾਰ ਜਿਵੇਂ ਕੋਈ ਵੀ ਸਰਕਾਰ ਆ ਜਾਂਦੀ ਹੈ, ਅਕਾਲੀ ਦਲ ਆ ਜਾਂਦੀ ਹੈ ਜਾਂ ਕਾਂਗਰਸ ਆ ਗਈ ਜਾਂ ਹੁਣ ਜੇ ਝਾੜੂ ਵਾਲੇ ਆ ਗਏ, ਇਹ ਜਿਹੜਾ ਮਤਲਬ ਕਿ ਜਿਹੜਾ ਉਹਦੇ ਨਾਲ ਕੰਮ ਕਰ ਰਿਹਾ ਉਹ ਸਰਕਾਰ ਨਾਲ, ਉਹ ਕੈਂਡੀਡੇਟ ਉਹੀ ਹੋਣੇ ਹੁੰਦੇ ਨੇ। ਜੇ ਦੂਸਰਾ ਮੇਰੇ ਵਰਗਾ ਆ ਕੇ ਵਿੱਚ ਫਸੂਗਾ, ਉਹ ਮੇਰੇ ਕੰਮ ਕਿੱਥੋਂ ਹੋ ਜਾਣਗੇ ਫਿਰ? ਮੈਂ ਟਰੱਕ ਆਪਰੇਟਰ ਦੇ ਕੰਮ ਕਿੱਥੋਂ ਕਰਾ ਦੂੰਗਾ? ਮੈਂ ਨਾ ਕਰਾ ਸਕਾਂ, ਨਾ ਮੇਰੇ ਹੀ ਚੱਲਣ ਦੇਵੇ ਬੰਦਾ ਜਿਹਦੇ। ਚਲੋ ਆਪਾਂ ਕਹਿੰਦੇ ਹਾਂ ਵੀ ਜਿਹੜੇ ਉਹਨਾਂ ਦੇ ਬੰਦੇ ਨੇ ਉਹ ਉਹਨਾਂ ਦੀ ਚੋਣ ਹੋਊਗੀ, ਹਾਲਾਂਕਿ ਉਹਦੇ ਵਿੱਚ ਜੇ ਅਸੀਂ ਫਸਦੇ ਉਹ ਗਲਤ ਗੱਲ ਹੈ। ਬਾਕੀ ਰਹੀ ਗੱਲ, ਉਹ ਆਪਦਿਆਂ ਨੂੰ ਕਿਵੇਂ ਲੜਾ ਦੇਣਗੇ ਜੀ? ਆਪਦਿਆਂ ਨੂੰ ਕੈਂਡੀਡੇਟਾਂ ਨੂੰ ਕਿਵੇਂ ਲੜਾ ਦੇਣਗੇ ਆਪ ਉਹ? ਉਹ ਇਸੇ ਗੱਲ ਕਰਕੇ ਚਲੋ ਇਹ ਕਹਿੰਦੇ ਨੇ ਵੀ ਆਪ 'ਚ ਸਹਿਮਤੀ ਹੋ ਜੇ। ਉਹਨਾਂ ਨੇ ਤਿੰਨ ਬੈਠਿਆ ਕੇ ਉਹਨਾਂ ਨੇ ਪਹਿਲਾਂ ਵੀ ਮੀਟਿੰਗ ਕਰਾਈ ਸੀ। ਚਲੋ
ਇਹ ਬਾਰੀ ਮੁਤਾਬਕ ਕਹਿੰਦੇ ਵੀ ਮਨਜੀਤ ਸਿੰਘ ਕਾਕਾ ਦੀ ਬਾਰੀ ਹੈ ਇਸ ਵਾਰ, ਪਰਚੀ ਨਿਕਲੀ ਹੋਈ ਸੀ 3 ਸਾਲ ਪਹਿਲਾਂ।
ਦੇਖੋ, ਸਾਡੇ ਪ੍ਰਧਾਨ ਜੀ ਨੇ ਗੁਰਤੇਜ ਸਿੰਘ ਤੁਹਾਨੂੰ ਸਾਰਾ ਦੱਸਤਾ ਹੈ ਨਾ ਜੀ, ਵੱਡੇ ਸਾਡੇ ਸਤਿਕਾਰਯੋਗ ਨੇ ਵਿਪਨ ਕੁਮਾਰ ਜੀ ਨੇ, ਇਹਨਾਂ ਨੇ ਮਤਲਬ ਕਿ ਉੱਥੇ ਬੈਠ ਕੇ ਸਾਰਿਆਂ ਨੇ ਅਸੀਂ ਰਾਏ ਕੀਤੀ ਹੈ। ਇਹ ਜਿਹੜਾ ਤੁਸੀਂ ਪਰਚੀ ਵਾਲੀ ਗੱਲ ਕਰਦੇ ਹੋ, ਇਹਨਾਂ ਨੇ ਦੱਸਤੀ ਗੱਲ ਵੀ ਉਹਨੇ ਸਹੀ ਢੰਗ ਨਾਲ ਮਿਲ ਕੇ ਕੰਮ ਨਹੀਂ ਕੀਤਾ ਹੈਗਾ ਉਸ ਟਾਈਮ। ਚਲੋ ਵਿੱਕੀ ਬਾਜਵਾ ਦਾ ਕੰਮ, ਤੁਸੀਂ ਵੀ ਪੱਤਰਕਾਰ ਹਰ ਟਾਈਮ ਰਹਿ ਜਾਓ, ਉਹਨੇ ਕੰਮ ਮਿਹਨਤ ਬਹੁਤ ਕੀਤੀ ਹੈ ਪਾਰਟੀ ਲਈ, ਉਹਨਾਂ ਨੇ ਵੀ ਦੇਖਿਆ ਵੀ ਹਾਂ ਇਹ ਯੋਗ ਹੈਗਾ, ਇਸ ਲਈ ਇਹ ਤਾਂ ਉਹਨਾਂ ਨੇ ਵਿੱਕੀ ਬਾਜਵਾ ਨੂੰ ਚੁਣਿਆ ਗਿਆ।
ਇਸ ਕਰਕੇ ਪਾਰਟੀ ਦਾ ਆਸ਼ੀਰਵਾਦ ਨਹੀਂ ਮਿਲਿਆ। ਓਕੇ।
ਓਕੇ।
ਪਹਿਲੀ ਵਾਰ ਆਇਆ।
ਨਹੀਂ, ਦੇਖੋ ਇਹ ਗੱਲਾਂ ਇਹ ਵੈਸੇ ਇਸ ਇਹ ਪਹਿਲਾਂ ਵੀ ਪ੍ਰਧਾਨ ਜੀ ਨੇ ਦੱਸਿਆ ਹੈ, ਵੈਸੇ ਇਹ ਗੱਲਾਂ ਹੈ ਨਹੀਂ ਜੀ ਸਾਡੇ ਪੈਸੇ ਵਾਲੀ ਕੋਈ ਗੱਲ, ਸਾਡੇ ਇੱਥੇ ਕੋਈ ਐਡੀ ਲੁੱਟ ਨਹੀਂ ਹੈਗੀ।
ਆਇਆ।
ਆਪਰੇਟਰ ਸਾਰੇ ਮਿਹਨਤ ਕਰਨ ਵਾਲੇ ਆਪਰੇਟਰ ਨੇ, ਕੋਈ ਇਹ ਵੱਡੀ ਯੂਨੀਅਨ ਨਹੀਂ, ਗਰੀਬ ਟਰੱਕਾਂ ਵਾਲਿਆਂ ਦੀ ਯੂਨੀਅਨ ਹੈ। ਕੋਈ ਪੈਸਾ ਇਹਦੇ ਵਿੱਚ ਐ ਨਹੀਂ ਰੁਲਦਾ ਫਿਰਦਾ ਹੈਗਾ। ਇਹ ਇਹੀ ਹੈ ਜੀ ਜਿਹੜੇ ਕਲੱਬਾਂ ਕਲੱਬਾਂ ਨੂੰ ਚਲੋ ਕਿਸੇ ਐਮਐਲਏ ਸਾਹਿਬ ਨੇ ਦਬਾ ਤੇ ਜਾਂ ਕਿਸੇ ਤੋਂ।
ਪ੍ਰਧਾਨ ਜੀ, 4 ਦਿਨ ਪਹਿਲਾਂ ਰੌਲਾ ਵੀ ਪਿਆ ਸੀਗਾ, ਕਰਪਸ਼ਨ ਦਾ ਰੌਲਾ ਤਾਂ ਪੁਰਾਣੇ ਪ੍ਰਧਾਨ ਤੇ ਲੱਗ ਰਿਹਾ ਸੀਗਾ।
ਵਾਇਰਲ ਹੋਈ ਹੈ ਵੀਡੀਓ।
ਇਹਦਾ ਮਤਲਬ ਇਹ ਹੋਇਆ ਵੀ ਕਾਕੇ ਨੇ
ਬੀਟੇ ਨੇ ਲਾਇਆ ਸੀ ਨਾ ਕਰਪਸ਼ਨ ਦਾ ਚਾਰਜਸ ਤਾਂ ਪੁਰਾਣੇ ਪ੍ਰਧਾਨ ਤੇ।
ਦੇਖੋ, ਲਾਈ ਜਾਵੇ, ਝੂਠੇ ਲੱਗਦੇ ਨੇ ਸਾਰੇ। ਐ ਤਾਂ ਪਹਿਲਾਂ ਉਹ ਵੀ ਕਰਕੇ ਗਏ ਤੇ ਫਿਰ ਉਹ ਕਿਹੜਾ ਲੈ ਗਏ। ਇਹ ਤਾਂ ਅਸੀਂ ਤਾਂ ਚਲੋ ਇੱਕ ਇੱਕ ਸਾਲ, ਦੋ ਦੋ ਸਾਲ ਲਾਏ ਨੇ ਹਨਾ, ਉਹਨਾਂ ਨੇ 4-4 ਸਾਲ ਲਾਏ ਨੇ, ਫਿਰ ਅਸੀਂ ਉਹਨਾਂ ਤੇ ਵੀ ਕਹਿ ਸਕਦੇ ਪਰ
ਪ੍ਰਧਾਨ ਜੀ, ਕੀ ਦੱਸਿਓ?
ਪ੍ਰਧਾਨ ਜੀ, 30 ਲੱਖ ਵਾਲੀ ਉਹਨੇ ਪਾਈ, ਉਹ ਕੀ ਉਹ ਰਿਪੋਰਟ ਤੁਸੀਂ ਉਹਨੂੰ ਡਿਨਾਈ ਮੰਨਦੇ ਹੋ ਵੀ ਗਲਤ ਹੈ ਉਹ ਵੀ ਹੈ?
ਵੀ ਦੇਖੋ, ਅਸੀਂ ਤਾਂ ਇਹ ਗੱਲ ਮੰਨਦੇ ਨਹੀਂ ਹੈਗੇ ਜੀ ਵੀ ਗਲਤ ਹੈ ਉਹ, ਨਜਾਇਜ਼ ਝੂਠੇ ਦੋਸ਼ ਲਾਉਣੇ ਮਾੜੀ ਗੱਲ ਹੈ ਜੀ।
ਜੀ
ਆਪਾਂ ਪੈਸੇ ਵਾਲੀ ਕੋਈ ਗੱਲ ਨਹੀਂ।
ਪ੍ਰਧਾਨ ਜੀ, ਇੱਕ ਇੱਕ ਮਿੰਟ ਜੀ, ਇੱਕ ਮਿੰਟ ਜੀ। ਕਾਕਾ ਇਹਦਾ ਉਮੀਦਵਾਰ ਸੀਗਾ ਯੂਨੀਅਨ ਦਾ ਜਾਂ ਆਇਆ ਤੁਹਾਡੇ ਕੋਲ?
ਹਾਂਜੀ, ਇਹ ਗੱਲ ਹੈਗੀ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਇਹ ਪ੍ਰਧਾਨ ਜੀ ਬੈਠੇ, ਤੁਸੀਂ ਬੈਠੇ ਸੀ ਉੱਥੇ ਹਾਜ਼ਰ ਤੇ ਵਿਪਨ ਜੀ ਸੀਗੇ, ਸਾਰੇ ਸੀਗੇ। ਕਾਕੇ ਨੇ ਤੁਹਾਨੂੰ ਆ ਕੇ ਕਿਹਾ ਮੈਂ ਬਣਨਾ ਚਾਹੁੰਦਾ?
ਹਾਂਜੀ, ਇਹ ਗੱਲ ਹੈਗੀ ਹੈ ਜੀ। ਜਦੋਂ ਸਾਡੇ ਉੱਥੇ ਟਰੱਕ ਦੀ ਯੂਨੀਅਨ ਦੀ ਮੀਟਿੰਗ ਰੱਖੀ ਗਈ ਹਿਸਾਬ ਕਿਤਾਬ ਦੀ, ਉਹ ਮੀਟਿੰਗ ਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਏ। ਪਹਿਲੀ ਗੱਲ ਤਾਂ ਕਾਕਾ ਜੀ ਉੱਥੇ ਮੀਟਿੰਗ ਦੇ ਵਿੱਚ ਪਹੁੰਚੇ ਨਹੀਂ ਹੈਗੇ। ਖਬਰ ਹੈ ਉਸ ਦੀ ਨਾ ਕੋਈ ਅਪਰੋਚ ਕਰਦਾ, ਉਸ ਦੀ ਸਹਿਮਤੀ ਹੋ ਜਾਂਦੀ। ਜਦੋਂ ਬੰਦਾ ਮੀਟਿੰਗ 'ਚ ਨਹੀਂ ਆਇਆ, ਯੂਨੀਅਨ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ ਹੈਗਾ, ਉਹਨੂੰ ਅਸੀਂ ਕਿਵੇਂ ਪ੍ਰਧਾਨ ਚੁਣ ਲਾਂਦੇ? ਮੀਟਿੰਗ 'ਚ ਆ ਕੇ ਆਪਦਾ ਪੱਖ ਰੱਖਦਾ, ਖਬਰ ਅਸੀਂ ਉਸ ਨੂੰ ਪ੍ਰਧਾਨ ਚੁਣ ਲਾਂਦੇ, ਮੰਨ ਲਾਂਦੇ। ਜਦੋਂ ਯੂਨੀਅਨ ਪਹੁੰਚੇ ਨਹੀਂ ਹੈਗਾ ਜੀ ਉਹ ਤਾਂ ਜਦੋਂ ਸਾਰਾ ਕੁਝ ਨਿਬੜ ਗਿਆ, ਪ੍ਰਧਾਨ ਜੀ ਦੇ ਹਾਰ ਪੈ ਗਏ, ਉਦੋਂ ਬਾਅਦ ਚ ਆਊਗਾ ਇਹਨੇ ਆ ਕੇ ਹੰਗਾਮਾ ਕੀਤਾ ਕਾਕੇ ਨੇ।
ਜਿਹੜੀ ਯੂਨੀਅਨ ਤੇ ਕਦੇ ਨਹੀਂ ਹੋਇਆ ਯੂਨੀਅਨ ਤੇ। ਜਾਣੀ ਮੈਂ ਹਰ ਵਾਰੀ ਦੇਖਦਾ, ਮੈਂ ਵੀ ਯੂਨੀਅਨ ਦਾ ਆਪਰੇਟਰ ਹਾਂ, ਮੈਂ ਦੇਖਦਾ ਜਿਵੇਂ ਹੁਣ ਪ੍ਰਧਾਨ ਜੀ ਖੜੇ ਹੋਏ, ਜਿਵੇਂ ਪ੍ਰਧਾਨ ਜੀ ਖੜੇ ਹੋਏ, ਜਿਹਦਾ ਵੀ ਮਰਜ਼ੀ ਨਾਮ ਲੈ ਜਾਂਦੇ, ਪਬਲਿਕ ਜੈਕਾਰਾ ਹੀ ਛੱਡਦੀ ਆ।
ਉੱਥੇ ਹਾਜ਼ਰ ਜਿਹੜੇ ਬੰਦੇ ਰਹਿੰਦੇ ਨੇ ਉਹਨਾਂ ਨਾਲ ਹੀ ਹੋਊ।
ਕਦੇ ਹੋਇਆ ਨਹੀਂ, ਕਦੇ ਵਿਰੋਧ ਹੀ
ਹਾਂ ਜੀ ਹਾਂ,
ਇਹ ਕਦੇ ਨਹੀਂ ਹੋਇਆ ਜੀ।
ਨਹੀਂ ਹੋਇਆ।
ਦੇਖੋ ਜਿਹੜੇ ਸਾਡੇ ਮੇਨ ਬੰਦੇ ਨੇ ਸਾਡੇ, ਜਿਹੜੇ ਸਾਡੇ ਮੇਨ ਨੇ, ਸਾਡੇ ਤੋਂ ਵੱਡੇ ਸੀਨੀਅਰ ਨੇ ਸਾਡੇ, ਉਹਨਾਂ ਨੇ ਪਹਿਲਾਂ ਰਣਜੀਤ ਸਿੰਘ ਤੂਰ ਉਹ ਨਾਂ ਲੈਣ ਤੇ ਜਿਹਦਾ ਉਸੇ ਨੂੰ ਸਾਰੇ ਅਸੀਂ ਉਹ ਬੋਲੇ ਸੋਹਣਾ ਦਾ ਜੈਕਾਰਾ ਛੱਡਦੇ, ਅਸੀਂ ਸਤਿ ਸ੍ਰੀ ਅਕਾਲ ਕਹਿੰਦੇ।
ਹੋ ਸਕਦਾ ਜੇ ਉਹ ਆਉਂਦਾ, ਉਹ ਆਪਦਾ ਪੱਖ ਰੱਖਦਾ, ਬਣ ਸਕਦਾ ਸੀ।
ਐਤਕੀ ਗੁਰਤੇਜ ਸਿੰਘ ਜੀ ਨੇ ਬੋਲੇ ਸੋਹਣੇ ਵਾਲਾ ਜੈਕਾਰਾ ਛੱਡਤਾ, ਅਸੀਂ ਸਤਿ ਸ੍ਰੀ ਅਕਾਲ ਬੁਲਾਤੀ, ਜਿਹਨੂੰ ਮੰਨ ਲਿਆ ਸਾਰਿਆਂ ਨੇ ਮੰਨ ਲਿਆ ਜੀ ਉਹ।
ਠੀਕ ਹੈ।
ਹਾਂਜੀ, ਜਦੋਂ ਉਹ ਹਾਜ਼ਰ ਹੀ ਨਹੀਂ ਹੋਏ ਮਨਜੀਤ ਸਿੰਘ ਜੀ ਉੱਥੇ।
ਜਿਹੜੀ ਵਿਰੋਧੀ ਧਿਰ ਹੁਣ ਲਾਈ ਬੈਠੀ ਆ ਉੱਥੇ ਧਰਨਾ ਮੂਹਰੇ ਗੇਟ ਦੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਉਸ ਬਾਰੇ ਕੀ?
ਨਹੀਂ, ਹੁਣ ਤਾਂ ਕੋਈ ਧਰਨਾ ਨਹੀਂ ਹੈਗਾ ਜੀ। ਵੈਸੇ ਮੈਂ ਤਾਂ ਸਵੇਰ ਦਾ ਕੋਈ ਧਰਨਾ ਹੈਗਾ, ਕੱਲ੍ਹ ਲੱਗਿਆ ਹੋਊ, ਅੱਜ ਤਾਂ ਕੋਈ ਧਰਨਾ ਨਹੀਂ ਹੈਗਾ ਜੀ ਉੱਥੇ।
ਕੱਲ੍ਹ ਲਾਇਆ ਨਹੀਂ, ਕੱਲ੍ਹ ਸਾਰਾ ਦਿਨ ਲੱਗਿਆ ਰਿਹਾ।
ਪੁਕਾਰ ਸ਼ੁਰੂ ਹੋ ਗਈ ਜੀ ਅੱਜ?
ਹਾਂਜੀ, ਉਹ ਤਾਂ
ਪੁਕਾਰ ਸ਼ੁਰੂ ਹੋ ਰਹੀ 4 ਵਜੇ ਪੁਕਾਰ ਹੋਈ ਸ਼ਾਂਤੀ ਮਾਹੌਲ ਨਾਲ, ਤੇ ਹੁਣ ਸਵੇਰੇ 10 ਵਜੇ ਵੀ ਕੋਈ ਮਾਹੌਲ ਠੀਕ ਹੈ ਸਾਡਾ ਸਾਰਾ ਜੀ, ਸਾਰਾ
ਉਹਦੀ ਸ਼ਾਂਤੀ
ਓਕੇ
ਭਾਈਚਾਰਾ ਇਕੱਠਾ ਹੈ ਸਾਡਾ ਜੀ।
ਤੇ ਇੱਕ
ਓਕੇ ਜੀ,
ਹੁਣ ਤੁਸੀਂ ਐਂਡ 'ਚ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜਾ ਐਡਾ ਵੱਡਾ ਮਾਹੌਲ ਸਿਰਜਿਆ ਗਿਆ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਵੱਡੇ ਲੀਡਰਾਂ ਨੂੰ ਵੀ ਕਹਿੰਦੇ ਹਾਂ ਤੇ ਸਾਰੇ ਜਿਹੜੇ ਸਾਡੇ ਸਭ ਤੋਂ ਵੀ ਸੀਨੀਅਰ ਨੇ, ਅਸੀਂ ਤਾਂ ਇਹ ਕਹਿੰਦੇ ਨਾ ਵੀ ਰੁਜ਼ਗਾਰ ਰਹੇ ਆਪਣਾ ਟਰੱਕ ਯੂਨੀਅਨ ਵੀ ਇਹ ਜੁੜੇ ਰਹੋ ਸਾਰੇ, ਹੈ ਨਾ।
ਤੁਹਾਨੂੰ ਵੀ ਬੇਨਤੀ ਕਰ।
ਤੁਹਾਨੂੰ ਵੀ ਪੱਤਰਕਾਰਾਂ ਨੂੰ ਇਹ ਕਹਿੰਦੇ ਵੀ ਇਹ ਸਾਡੀ ਗੱਲ ਉੱਪਰ ਤੋਂ ਕਢਾ ਲਾਓ
ਹਾਂ
ਜੀ।
ਵੀ ਅਸੀਂ ਦੇਖੋ ਮਿਹਨਤੀ ਇੱਥੇ ਸਾਰੇ ਜੁੜੇ ਹੋਏ ਨੇ, ਵੀ ਇਸੇ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਖਬਰ ਇੱਥੇ ਹੀ ਰਹੇ।
ਪ੍ਰਧਾਨ ਜੀ, ਜਦੋਂ ਪ੍ਰਧਾਨ ਜੀ ਇਹ ਜਦੋਂ ਤੁਸੀਂ ਪ੍ਰਧਾਨ ਸੀ, ਇਹੀ ਐਮਐਲਏ ਬੀਬਾ ਜੀ ਨਰਿੰਦਰ ਕੌਰ ਭਰਾ ਜੀ ਆ ਕੇ ਯੂਨੀਅਨ ਦੀ ਸਪੀਲ ਤੇ ਕਹਿ ਕੇ ਆਏ ਹੁੰਦੇ ਤੇ ਵੀ ਅਸੀਂ ਲਿਫਾਫਾ ਕਲਚਰ ਬੰਦ ਕਰਕੇ ਚੋਣ ਕਰਾਇਆ ਕਰਾਂਗੇ ਆਈ ਵਾਰੀ। ਕੀ ਚੋਣ ਹੋਈ?
ਨਹੀਂ, ਮੈਨੂੰ ਇਹਦੇ ਬਾਰੇ ਮੈਨੂੰ ਨਹੀਂ ਪਤਾ ਨਾ, ਮੇਰੇ ਬਾਰੇ ਨਹੀਂ ਬੋਲੇ।
ਨਹੀਂ, ਤੁਹਾਨੂੰ ਪਤਾ ਨਹੀਂ ਜੀ?
ਓਕੇ ਜੀ, ਓਕੇ।